ਸਤਿ ਸ੍ਰੀ ਅਕਾਲ ਜੀ। ਲਓ ਜੀ, ਅੱਜ ਚੱਲੇ ਬਿਲਗੇ ਨੂੰ, 25 ਤਰੀਕ ਦਿੱਤੀ ਹੋਈ ਸੀ। ਬਾਪੂ ਵੀ ਘਰੇ ਚੱਲਿਆ।
ਸਤਿ ਸ੍ਰੀ ਅਕਾਲ।
ਨਹੀਂ ਫਿਰ ਦੇਖਦੇ ਆ, ਬਾਪੂ ਦਾ ਦਿੱਲੀ ਵਾਲਾ ਡੇਰਾ ਲਵਾ ਦਾਂਗੇ ਜੇ ਜ਼ਿਆਦਾ ਤੰਗ ਕਰੂੰਗੇ।
ਮੈਂ ਤਾਂ ਲਾਉਣੀ ਪਊ।
ਜੇ ਮੰਨ ਗਏ ਤਾਂ ਠੀਕ ਆ। ਕੰਮ ਲੇਟ ਹੋ ਗਿਆ।
ਕਤੀ ਜੀ?
9:30, 10 ਵੱਜ ਗਏ, 8 ਕੁ ਵਜੇ ਤੁਰਨਾ ਚਾਹੀਦਾ ਜਿਹੜਾ 10 ਵਜੇ ਨੂੰ ਪੁੱਜ ਜਾਵੇ।
9 ਵਜੇ ਕਿਹਾ ਤਾਂ ਤੁਸੀਂ 9:30 ਵਜੇ ਤੁਰਨਾ।
ਉੱਥੇ ਟਾਈਮ ਲੱਗ ਗਿਆ ਥੋੜਾ ਜਿਹਾ ਭੋਲੂ ਗੱਲ। ਹੁਣ ਇਹਨੇ ਭੋਲੂ ਵਜੇ ਤਿਆਰ ਹੁੰਦਾ, ਰੋਟੀ ਪਾਣੀ ਖਾਂਦਾ, ਦੇਖਦੇ ਆ। ਫਿਰ ਤੈਨੂੰ ਪਤਾ ਰੋਟੀ ਵੀ ਉਹ ਚਾਰ ਟਾਈਮ ਖਾਂਦਾ, ਇੱਕ ਟਾਈਮ ਦੀ ਬਣਾ ਕੇ ਲਈ ਜੀਏ।
ਬਾਪਾ ਚੱਲਦੇ। ਹੂੰ।
ਮੈਂ ਕਹਿੰਦਾ ਇਹਨੂੰ ਬਿਲਗੇ ਵਾਲਿਆਂ ਕੋਲ ਛੱਡ ਕੇ ਆਉਂਦੇ ਆ,
ਤਾਇਆ ਜੀ, ਨਾਲੇ ਰੋਟੀ ਵੀ ਚਾਰ ਟਾਈਮ ਦੀ ਖਿਲਾਉਣਗੇ।
ਉਹਨੂੰ ਪਤਾ ਤਾਂ ਲੱਗੂ ਜੇ ਇਹਨੇ 4-5 ਵਜੇ ਤੜਕੇ ਨੂੰ ਉੱਠ ਕੇ ਰੋਟੀ ਮੰਗ ਲੇ ਕਰਨੀ ਉਹਨਾਂ ਤੇ।
4 ਵਜੇ ਵੀ ਕਿੱਥੇ ਤਾਇਆ ਜੀ, ਮੈਨੂੰ ਲੱਗਦਾ 3 ਵਜੇ ਦੇ ਪਹਿਲਾਂ ਉੱਠਦੇ ਹੋਣੇ।
ਉੱਠਦਾ 3 ਵਜੇ ਖੜਦਾ, ਰੋਟੀ ਤਾਂ 5-6 ਵਜੇ ਖਾਊਂਗਾ ਪਹਿਲੀ।
ਹੂੰ।
ਕੋਈ ਹੱਦ ਆ ਵੀ ਉਹਨੂੰ ਕਹਿਣਾ ਪਾਠ ਕਰੀ ਜਾ, ਆਪਣਾ ਰੋਟੀ ਪਾਣੀ ਖਾਈ ਜਾ। ਠੀਕ ਆ।
ਫਿਰ ਤਾਂ ਉਹਨੂੰ ਮੌਜ ਆ, ਪਾਠੀ ਮੁਫਤੀ ਮਿਲਦੀ ਹੈ।
ਉਹ ਪਾਠੀ ਤਾਂ ਮਿਲ ਜਾਣਾ, ਪਰ ਰੋਟੀਆਂ ਵੀ ਦੇਖ ਲੈ, ਇਹਨੇ 5 ਵਜੇ ਉੱਠ ਕੇ ਮੰਗਣ ਲੱਗ ਜਾਣਾ।
ਹਾਂ ਜੀ।
ਹਾਜ਼ਰੀ ਲਿਆਓ ਜੀ।
ਮਾਰ ਉਹਨੂੰ।
2 ਕਿਲੋ ਕੋਈ ਨਹੀਂ ਆਉਂਦਾ, ਇਹਨੇ ਰੋਟੀ ਖਾਂਦਾ ਤਾਂ ਉਹ।
ਬੁਲਾ ਦਿੰਦੇ
ਬਾਕੀ ਇੱਕ ਹਰਮਨ ਨੂੰ ਚੱਕਣਾ ਵੀਰ ਦੁਆਰਾ ਰਸਤੇ 'ਚੋਂ।
ਹੂੰ।
ਅੱਜ ਅਸੀਂ ਪੰਜੇ ਜਣੇ ਆ, ਦੇਖਦੇ ਆ ਕਿਆ ਕਹਿੰਦੇ ਆ, ਕਿਆ ਲਾਰਾ ਮਿਲਦਾ, ਕਿ ਰੱਖਿਆ ਵਾ ਕੁਛ ਕਿ ਨਹੀਂ, ਕਿ ਉਹੀ ਦਿਖਾਈ ਜਾਉਂਗੇ ਵੀ ਆ ਤੁਹਾਡਾ ਇਹ।
ਹਾਂਜੀ, ਕੋਈ ਹੋ ਰਿਹਾ ਹੈ।
ਬਾਕੀ ਜਾ ਕੇ ਪਤਾ ਲੱਗੂ। ਹੁਣ 15 ਦਿਨ ਹੋ ਗਏ ਨੂੰ ਆਪਾਂ ਨੂੰ, 10 ਤਰੀਕ ਨੂੰ ਗਏ ਤੇ ਆਪਾਂ, ਅੱਜ 25 ਹੋ ਗਈ,
ਹਾਂਜੀ। ਹੂੰ।
25 ਹੋ ਗਈ ਅੱਜ।
15 ਦਿਨ।
ਇੱਕ ਨੂੰ ਦੋ ਨੂੰ ਕਿਹਾ ਤਾਂ ਉਹਨਾਂ ਨੇ ਕਿ ਹਫ਼ਤੇ ਤੱਕ ਫਿਰ ਤੁਹਾਡਾ 25 ਦੇ ਬਾਅਦ ਇੱਕ ਦੋ ਨੂੰ ਮਿਲ ਜੂਗਾ ਰੰਗ ਹੋ ਕੇ।
ਚੱਲ ਇੱਕ ਦੋ ਨੂੰ ਨਹੀਂ, 5-4 ਨੂੰ ਮਿਲ ਜਵੇ। ਬਾਕੀ ਦੇਖਦੇ ਆ ਜਾ ਕੇ ਹੁਣ ਹੈਂ।
ਜਾ ਕੇ ਪਤਾ ਲੱਗੂ ਉਹ ਤਾਂ ਜੀ ਕੁਛ ਹੈ ਕਿ ਨਹੀਂ।
ਉਹੀ ਕਹਿੰਦਾ ਮੈਂ,
ਹਾਂਜੀ।
ਅਰਸ਼ ਵੀਰਾਂ ਦਾ ਮਿਲਣਾ 25 ਨੂੰ।
ਅਗਲੀ।
ਹਾਂ, 25 ਨੂੰ ਧਰਿਆ ਉਹਨਾਂ ਨੇ, ਕੱਲ 20 ਨੂੰ ਉਹਨਾਂ ਦਾ ਮਿਲ ਜਾਣਾ ਟਾਈਮ ਸਿਰ, ਆਪਣੇ ਦੇ ਚੱਕਰ ਆ। ਦੇਖ ਲੈ ਵੀ 5 ਮਹੀਨੇ ਹੋ ਗਏ, ਟਾਈਮ ਦਾ ਪਤਾ ਲੱਗਿਆ।
ਚਲੋ।
ਅੱਜ 25 ਤਰੀਕ ਆ, ਅੱਜ ਦੇ ਦਿਨ ਗਏ ਤੇ,
ਹੂੰ। ਅੱਜ ਸਾਈ ਦੇ ਕੇ ਆਏ ਤੇ ਜਦ
ਅੱਜ ਹੋ ਗਈ।
ਅੱਜ ਦੇ ਦਿਨ ਸਾਈ ਦੇ ਕੇ ਆਏ ਤੇ 25 ਫਰਵਰੀ ਨੂੰ,
ਫਰਵਰੀ ਚ।
25।
5 ਮਹੀਨੇ ਹੋ ਗਏ। ਟਾਈਮ ਦਾ ਪਤਾ ਹੀ ਨਹੀਂ ਲੱਗਿਆ, ਸ਼ੈੱਡ ਕਰਕੇ ਨਹੀਂ ਟਾਈਮ ਦਾ ਪਤਾ ਲੱਗਿਆ। 3 3.5 ਮਹੀਨੇ ਤਾਂ ਲੇਬਰ ਲੱਗੀ ਰਹੀ ਹੈ।
ਲੰਘੀ ਜਾਂਦੇ, ਇਹ ਤਾਂ ਲੰਘੀ ਜਾਂਦੇ ਕੰਮ ਚੱਲੀ ਜਾਂਦੇ ਨੇ।
ਹੂੰ।
ਨਹੀਂ ਚੱਲੀ ਤਾਂ ਜਾਂਦਾ, ਉਹੀ ਕਹਿੰਦਾ ਵੀ 3.5 ਮਹੀਨੇ ਤਾਂ ਲੇਬਰ ਲੱਗੀ ਰਹੀ, ਤੇ ਲੇਬਰ ਲੱਗਣੀ ਕਰਕੇ ਟਾਈਮ ਦੇ ਨਹੀਂ ਪਤਾ ਲੱਗਿਆ ਕਦ ਲੰਘ ਗਿਆ।
ਸਾਹੀ ਨਹੀਂ ਆਏ। ਇੱਧਰ ਤੇ ਸਾਹੀ ਨਹੀਂ ਆਏ।
ਨਹੀਂ ਤਾਂ ਪਹਿਲਾਂ ਵੀ ਗੇੜਾ ਮਾਰਿਆ ਹੋਣਾ ਤਾਂ।
ਟਾਈਮ ਨਹੀਂ ਕੱਢਦਾ। 15 ਦਿਨ ਤਾਂ ਗੇੜਾ ਮਾਰੇ ਨੂੰ ਹੋ ਗਿਆ, ਪਤਾ ਲੱਗਿਆ ਕੱਲ ਲੰਘ ਗਿਆ। 15 ਦਿਨ ਲੰਘ ਗਏ, ਦੇਖ ਲੈ ਗੇੜਾ ਮਾਰੇ ਨੂੰ।
ਹਾਂ
10 ਤਰੀਕ ਨੂੰ ਗਏ ਤੇ ਅੱਜ 25 ਹੋ ਗਈ।
ਹਾਂ, 25 ਹੋ ਗਏ।
ਟਾਈਮ ਦਾ ਨਹੀਂ ਪਤਾ ਲੱਗਦਾ। ਕਹਿੰਦਾ ਜੇਲਰ ਨੂੰ ਕਿਆ ਪਤਾ ਲੱਗਣਾ ਟਾਈਮ ਦਾ, ਟਾਈਮ ਦਾ ਕੈਦੀ ਨੂੰ ਪਤਾ ਲੱਗੂ ਕਿ ਕਿਹੜਾ ਲੰਘਦਾ ਇੱਕ ਇੱਕ ਦਿਨ।
ਹੂੰ, ਐਵੇਂ ਲੱਗਦਾ ਯਾਰ।
ਵਿਹਲੇ ਬੈਠੇ ਨੂੰ ਕਿਆ ਪਤਾ ਲੱਗਣਾ, ਇੱਧਰ ਨੂੰ ਲੰਘ ਗਏ, ਕਦੇ ਇੱਧਰ ਨੂੰ ਲੰਘ ਗਏ ਘੁੰਮਣ। ਹਾਂ,
ਚਲੀ ਗਿਆ।
ਆਉਂਦਾ ਤਾਂ ਆਇਆ ਕਿ ਨਹੀਂ?
ਦੇਖ ਲੈਂਦੇ ਆ ਜੀ।
ਚੱਲ ਬੁਲਾ ਤਾਂ ਮਾਰ ਹਾਕ।
ਮਾਰਾ।
ਠੀਕ।
ਮੈਂ ਵੀ ਆਉਂਦਾ ਕਿ ਨਹੀਂ ਤਾਇਆ?
ਹੋਰ ਜੀ।
ਹੂੰ ਘਰ ਜਾ ਨੂੰ ਦੇਖ ਲੈ ਫਿਰ।
ਅਸੀਂ ਤਾਂ ਜੱਦੇ ਤਿਆਰ ਖੜੇ।
ਪਰ ਰੋਟੀ ਖਾਂਦਾ ਉਹ।
ਹੂੰ।
ਇਹ ਕਦੋਂ ਖਿਲਾਉਂਗੇ ਬ੍ਰੈਡ ਪਕੌੜੇ ਰਸਤੇ 'ਚ ਉਹ।
ਹਾਂਜੀ।
ਕੰਮ ਕਾਹਦੀ ਟੈਨਸ਼ਨ ਉਹ ਹੁਣ ਵੀ ਰੋਟੀ ਦੀ ਟੈਨਸ਼ਨ ਆ।
ਆ ਗਏ।
ਪੁਲ ਤੇ ਲੈ ਕੇ ਲੁਧਿਆਣੇ ਤੱਕ ਲੰਗਰ ਹੀ ਲੰਗਰ ਆ ਸਿਰੇ ਤੱਕ।
ਖਾਈ ਤਾਂ ਪੈਸੀ ਉਹ ਕਿਆ ਪਤਾ ਕਿਹੜੇ ਘਰ ਤੇ ਰੱਜ ਕੇ ਜਾਵੇ ਤਾਂ ਫਿਰ ਸਭ ਕੁਝ ਮਿਲੀ ਜਾਂਦਾ।
ਅੱਛਾ।
ਜੇ ਘਰ ਤੇ ਭੁੱਖਾ ਚਲੇ ਜਾ,
ਹਾਂ, ਇਹ ਤਾਂ ਹੈ। ਨਾ ਅਸੀਂ ਵੀ ਰੋਟੀ ਤਾਂ ਖਾ ਲਈ।
ਜੇ ਘਰ ਤੇ ਭੁੱਖਾ ਚਲੇ ਜਾਵੇ, ਭੁੱਖਾ ਹੀ ਆਉਂਦਾ।
ਭੁੱਖਾ ਹੀ ਰਹਿੰਦਾ, ਰਿਸ਼ਤੇਦਾਰੀ ਚਲੇ ਜਾਈ ਜੇ ਤਾਂ ਨਾ ਕਹੇ ਸੀ ਸਤਿ ਸ੍ਰੀ ਅਕਾਲ।
ਉਹ ਤਾਂ ਆਪ ਕਹਿੰਦਾ ਵੀ ਕਿਹੜਾ ਪਕਾਉਂਗਾ, ਚੱਲ ਨਾ ਹੀ ਠੀਕ ਆ।
ਹਾਂ,
ਉਹ
ਹਾਂ, ਪਹਿਲਾਂ
ਰੋਟੀ ਦਾ ਜ਼ਰੂਰੀ ਆ ਪਹਿਲਾਂ ਪੈਰੀ
ਅਸੀਂ ਵੀ ਖਾ ਲਈ ਰੋਟੀ ਤਾਂ।
ਲਾਓ ਰੋਟੀ ਖਾ ਕੇ ਜਾਓ ਘਰ ਤੇ।
ਦੋ ਦੋ ਰੋਟੀਆਂ ਖਾ ਲਈਆਂ, ਉਹਨਾਂ ਆਰਾਮ ਹੈ।
ਦੂਈ ਵਾਰੀ ਖਾਧੀ ਹੋਣੀ।
ਆਏ ਤਾਂ ਤੀਹ ਵਾਰੀ ਖਾ ਲਈ, ਤੀਹ ਵਾਰੀ ਖਾਣੀ ਵਾਰੀ ਕੀ ਕੀ ਕਰਕੇ ਖਾਧੀ ਆ।
ਅਸੀਂ ਹੱਦੇ ਤੇ ਇਹਨੂੰ ਬਾਪੂ ਨੂੰ ਮੈਂ ਤੇਰੀ ਵੇ ਭੋਲੂ ਨੂੰ ਛੱਡ ਕੇ ਆਉਂਦੇ ਉੱਥੇ ਵੀ ਭਾਈ ਤੇਰਾ ਕਾਕੰਡਾ ਅਸੀਂ ਕਰੀ ਜਾਉਂਗੇ ਸਾਰਾ ਕੁਝ, ਵੀ
ਹਾਂ।
ਹੂੰ।
ਅੱਛਾ, ਹਾਂ,
ਤੂੰ ਬੈਠ। ਪਤਾ ਕਾਹਤੇ ਜਦ 5 ਵਜੇ ਰੋਟੀ ਮੰਗਣੀ ਉਹਨੇ ਕਹਿਣਾ ਹਾਂ ਇਹ ਕਿਹੜਾ ਟਾਈਮ ਆ ਜੀ ਰੋਟੀ ਦਾ।
ਤੜਕੇ ਨੂੰ ਫਿਰ 11 ਵਜੇ, ਫਿਰ 4 ਵਜੇ, ਫਿਰ ਚੱਲਾਂਗੇ।
ਉਹ ਵੀ ਕਹਿੰਦਾ ਉਹਨੇ ਹੱਥ ਬੰਨਣੇ ਬਾਈ ਲੈ ਜਾਓ, ਸਾਤੇ ਰੋਟੀ ਨਹੀਂ ਖਿਲਾ ਹੁੰਦੀ ਇਹਨੂੰ। ਚਲਿਏ ਫਿਰ,
ਗੱਲ
ਚਲੋ ਜੀ।
ਚੱਲ ਦੇਖੀਏ ਗਾਂ ਹਰਮਨ ਨੂੰ ਬਿਠਾ ਲੈਂਦੇ ਫਿਰ।
ਚਲੋ।
ਨਾ ਵੀ ਚੱਲ ਪਿਆ।
ਆ ਗਈ 25 ਤਰੀਕ ਫੇਰ।
ਉਹੀ ਤਾਂ ਮੈਂ ਹੱਥ ਤੇ ਘਰ ਤੇ ਤੁਰਨ ਲੱਗਿਆ, ਪਤਾ ਹੀ ਨੀ ਲੱਗਿਆ ਅੱਜ ਦੇ ਦਿਨ ਗਏ ਤਾਂ 5 ਮਹੀਨੇ ਪਹਿਲਾਂ ਜਿੱਦਣ ਆਪਾਂ ਸਾਈ ਦੇ ਕੇ ਆਏ ਤੇ 25 ਫਰਵਰੀ ਨੂੰ ਗਏ ਤੇ
ਹਾਂ ਹਾਂ, ਜਾਂ ਕਹਿੰਦੇ ਤੇ 5 ਮਹੀਨੇ ਪਏ ਆ ਹਜੇ।
ਵੀ 3 ਮਹੀਨੇ ਪਏ ਆ ਜਾਂ 3 ਕਹਿੰਦੇ ਤੇ ਇਹ।
ਹਾਂ
ਹੁਣ ਦੇਖ ਲੈ ਵੀ ਤੂੰ ਪਤਾ ਲੱਗਿਆ 5 ਲੰਘ ਗਏ, 3 ਤਾਂ ਇੱਕ ਪਾਸੇ ਰਹੇ।
ਜਾਂ ਕਹਿੰਦੇ ਤੇ ਹਜੇ ਟਾਈਮ ਕਿਵੇਂ ਆਊਗਾ।
ਟਾਈਮ ਕਿਵੇਂ ਆਊਗਾ? ਮੈਂ ਹੱਥ ਤਾਂ ਬਾਪੂ ਨੂੰ ਮੈਂ ਕੱਪੜੇ ਪਾ ਲਾ ਭਾਈ ਤੈਨੂੰ ਛੱਡੇ ਆਉਂਦੇ ਆ।
ਹਾਂ, ਵੀ ਜੇ ਨਹੀਂ ਮੰਨਦੇ ਹੁਣ।
ਅੱਜ ਦੇਖ ਲੈਣਾ ਨਹੀਂ ਵੀ ਅਗਲੀ ਵਾਰੀ ਦੀ ਬਾਪੂ ਛੱਡਿਆ ਆਉਣਾ।
ਹਾਂ, ਉਹ ਕਹਿੰਦੇ ਤਾਂ ਹੈਗੇ ਤੇ ਵੀ
ਉਹ ਬੋਲਦਾ ਨਹੀਂ ਹੈਗੇ, ਦੋਵੇਂ ਪਿੱਛੇ ਬੈਠੇ ਚੁੱਪ ਕਰੀ ਬੈਠਾ ਤੇ ਇਹਦਾ ਭੋਲੂ ਵੀ।
ਹਾਂ
ਅੱਗੇ ਛੱਡਿਆ ਹੋਣਾ, ਅੱਗੇ ਛੱਡਿਆ ਹੋਣਾ।
ਹਾਂ, ਅੱਗੇ ਛੱਡਿਆ ਤਿਆਰੀ ਹੋਆ ਉੱਥੇ ਗਏ।
ਹੋਰ ਕਿਆ,
10 ਦਿਨ ਲਾਉਣੇ ਪੈਣੇ ਆ।
ਇੱਕ ਤਾਂ ਤੌਲੀਆ ਕਸ਼ਹਿਰੇ ਲੈ ਕੇ ਦੇ ਦੀ ਉੱਥੇ ਤੇ ਬਸ। ਉਹ ਹਾਂ, ਨਹੀਂ ਪਹਿਲਾਂ ਦੱਸ ਦੇ ਘਰ ਚ ਲਿਆਉਂਦੇ।
ਬਾਬਾ ਜੀ ਦਾ ਕੰਮ ਹੋ ਗਿਆ ਹੈ ਉਹ ਵੀ।
ਇੱਕ ਦਿਨ ਅੰਬੀਆਂ ਦਾ ਲਿਆਉਣਾ ਤਾਂ ਗਲਤੀ ਹੋ ਗਈ।
ਇਹ ਤਾਂ ਜ਼ਰੂਰੀ ਹੈ।
ਹਾਂ, ਤਾਂ ਟਾਈਮ ਜੁੱਪੀ ਜਾਂਦਾ।
ਅੰਬੀ।
ਅੰਬੀਆਂ ਤਾਂ ਹੁਣ ਮੁੱਕ ਗਈਆਂ, 2-4 ਦਿਨ ਦੀ ਖੇਲ ਹੋਰ ਅੰਬੀਆਂ ਦੀ।
ਹਾਂ ਹਾਂ, ਅੰਬੀ ਤਾਂ
ਅੰਬੀਆਂ ਸਮਾਪਤ ਆ ਹੁਣ।
ਛੱਡਿਆ ਹੋਣਾ ਅੱਜ ਤਰਨਵੀਰ ਵੀ ਛੱਡ ਕੇ ਆਉਣਾ।
ਮੈਂ ਕਹਿੰਦਾ ਤੁਹਾਨੂੰ ਤਿੰਨਾਂ ਨੂੰ ਛੱਡ ਕੇ ਆਉਂਦਾ
ਆਪਾਂ ਤਿੰਨੇ ਜਣੇ ਆਏ ਨੇ ਤਾਈ।
ਚੱਲ ਠੀਕ ਆ,
ਵੀ ਤਿੰਨੇ ਟਾਸ ਪਾ ਲਾ।
ਨਹੀਂ, ਵਧੀਆ ਵਧੀਆ
ਹੋਰ ਕਿਆ।
ਚੱਲ ਦੇਖਦੇ ਆ ਜਾ ਕੇ
ਆ ਗਿਆ, ਵਧੀਆ।
ਕਿਆ ਬਣਦਾ। ਆ ਗਿਆ ਭਾਰਤਮਾਲਾ ਪ੍ਰੋਜੈਕਟ। ਯਾਰ ਰੋਡ ਬਣੀ ਵੀ ਹੁੰਦੀ ਆਪਾਂ ਸਿੱਧਾ ਉੱਥੇ ਕੋਲ ਜਾ ਕੇ ਵੱਜਣਾ ਤਾਂ।
ਹਾਂ, ਅਸੀਂ ਮੋਟਰਸਾਈਕਲ ਤੋਂ ਲੈ ਜਾਂਦੇ ਆ ਇਹਦੇ ਪਰ ਬੁਲਟ ਚਮਕੌਰ ਉਤਰਦਾ ਜਾ ਕੇ, ਇੰਨਾ ਬਣਿਆ ਹੋਇਆ ਵਿੱਚ ਵਿੱਚ ਟੋਟੇ ਇਹ।
ਹਾਂ ਆਵਾਂ ਇਹ ਤਾਂ ਬਣੇ ਵੇ ਆ।
ਹਾਂ, ਜਾਣੀ ਜਿਹੜਾ ਪਿੰਡਾਂ ਵਾਲੇ ਆ ਉਹਨਾਂ ਨੂੰ ਪਤਾ ਵੀ ਕਿੱਥੇ ਕੁ ਉਤਰਦੇ ਆ ਗਾ ਫੇਰ।
ਹਾਂ, ਨਹੀਂ ਤਾਂ ਜੇ ਚੜ ਕੇ ਕਿਤੇ ਉਤਰੇ ਨਾ ਹੋਇਆ ਔਖਾ ਹੋ ਜੂ।
ਨਾ ਅਸੀਂ ਬੁਲਟ ਇੱਥੇ ਦੇ ਵਿੱਚ ਦੇ ਚੜਾ ਲੈ ਜਾਂਦੇ ਆ, ਚਮਕੌਰ ਤਾਰ ਦੀ ਤੇ। ਹਾਂ ਜੀ, ਵਿੱਚ ਟੋਟੇ ਬਣੇ ਹੋਏ ਆ ਨਾ, ਜਿਵੇਂ ਆਹ ਰਹਿੰਦਾ ਅੱਗੇ ਵਿੱਚ ਵਿੱਚ ਰਹਿੰਦੇ ਆ ਇਹ ਬਸ ਬਣੇ ਹੋਏ।
ਦੇਖ ਲੈ ਕਿੱਡੇ ਕਿੱਡੇ ਪੁਲ।
ਜਾਣੀ ਮੈਂ ਕਹਿੰਦਾ ਚਲਾ ਲੈਣਗੇ ਸਾਲ ਤੱਕ ਇਹ ਪ੍ਰੋਜੈਕਟ।
ਮੈਨੂੰ ਤਾਂ ਲੱਗਦੀ ਨਹੀਂ, ਹਲੇ ਕੰਮ ਰੁਕਿਆ ਬਈ ਲੱਗਦਾ ਮੈਨੂੰ ਜ਼ਿਆਦਾ ਇਹਨਾਂ ਦਾ।
ਨਾ ਨਾ, ਮੇਨ ਤਾਂ ਚੱਲੇ ਪੈਣਾ ਬਸ, ਜਿਹੜੇ ਆਲੇ ਦੁਆਲੇ ਚੜਾਉਣੇ ਆ ਇਹਦੇ ਪਰ, ਉਹਨਾਂ ਦਾ ਚੱਲਦਾ ਹਜੇ ਗਾਹ ਜਿਹਾ।
ਚੱਲ ਦੇਖਦੇ ਆ। ਲੈ ਵੀ ਪਹੁੰਚ ਗਏ, ਬਿਲਗੇ ਵਾਲਾ ਸਟਿੱਕਰ ਹੈ। ਦੇਖਦੇ ਆ ਹੁਣ ਕਿਆ ਆਸ਼ਵਾਸਨ ਮਿਲਦਾ ਉਹਦੇ ਗਾਣੇ।
2-2.5 ਘੰਟਿਆਂ ਬਾਅਦ ਪਹੁੰਚ ਗਏ।
2 ਘੰਟੇ ਲੱਗ ਜਾਂਦੇ ਪੂਰੇ।
2 ਘੰਟੇ 15 ਮਿੰਟ, 10 ਮਿੰਟ।
ਉਹ ਤਾਂ ਚਲੋ 10 ਮਿੰਟ, ਕਦੇ ਪੁਲਿਸ ਵਾਲਿਆਂ ਨੇ ਰੋਕ ਲਈ ਉੱਥੇ, ਕੋਈ ਟ੍ਰੇਨ ਆ ਗਈ। ਨਹੀਂ ਤਾਂ ਪ੍ਰੋਪਰ 2 ਘੰਟੇ ਵੀ ਨਹੀਂ ਹੈਗੇ, 2 ਤੇ 5-10 ਮਿੰਟ ਉਰੇ ਹੀ ਪੁੱਜ ਹੋ ਜਾਂਦਾ।
ਹਾਂ ਜੀ, ਹਾਂ ਜੀ।
ਹਾਂ।
ਮੈਂ ਤੇ ਚੰਡੀਗੜ੍ਹ ਮੰਗਦਾ ਕਿ ਪੁਲਿਸ ਵਾਲੇ ਮਿਲਦੇ ਆ ਉਰੇ।
ਉਹ ਤੇ ਜਦੇ ਨਾਕਾ ਲੱਗਿਆ ਵਾ, ਲਿਆਓ ਜੀ ਕਾਗਜ਼।
ਹਾਂ। ਜ਼ਿਆਦਾ ਲੱਗਦੇ ਇੱਧਰ ਨਾਕੇ।
ਇੱਧਰ ਨਾਕੇ ਬਹੁਤ ਲੱਗਦੇ ਆ।
ਆਪਣੇ ਏਰੀਏ ਦਾ ਕੋਈ ਨਹੀਂ ਨਾਕਾ ਮਿਲਦਾ।
ਹਾਂ, ਆਪਣੇ ਕਹਿੰਦੇ ਕੋਈ ਰੋਕਦਾ ਹੀ ਨਹੀਂ ਹੈਗਾ।
ਮੈਂ ਲਾਇਸੈਂਸ ਤਾਂ ਕਿਸੇ ਨੇ ਅੱਜ ਤੱਕ ਮੰਗੇ ਨਹੀਂ ਆਪਣੇ ਪੰਜਾਬ 'ਚ, ਮੇਰੇ ਤੇ ਇੱਧਰ ਨੂੰ ਹੀ ਮੰਗਦੇ ਆ, ਮੰਗਦੇ ਆ। ਮਿਲ ਕੇ।
ਸਾਡੇ ਡਰਾਈਵਰ ਕੋਲ ਲਾਇਸੈਂਸ ਨਹੀਂ ਹੈਗਾ, ਦੱਸ, ਘਰਾਂ ਹੀ ਛੱਡਿਆ ਆ। ਚੱਲ ਕੋਈ ਨਹੀਂ, ਚੱਲ ਗਿਆ ਡਿਜੀਟਲ ਲਾਇਸੈਂਸ।
ਹਾਂ।
ਇੱਥੇ ਦਰਖਤ ਬਹੁਤ ਆ ਸੜਕ ਦੇ ਨਾਲ ਨਾਲ, ਆਪਣੀ ਕਮਾਲਪੁਰ ਵਾਲੀ ਵਾਂਗੂ ਇੱਕ ਵੀ ਨਹੀਂ ਹੈਗਾ, ਦੇਖ ਲਾ।
ਹੈਗੇ ਮੋਟੇ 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 ਬੜੇ।
ਲਓ ਜੀ, ਆ ਏ।
ਲਿਖਿਆ ਹੋਇਆ ਹੈਗਾ ਫੋਟੋ ਬਾਈ।
ਹਾਂ, ਮਹਿਲ ਫਾਰਮ ਹੈਗਾ ਹੁਣ ਤਾਂ। ਹੁਣ ਦਰਸ਼ਨ ਹੋ ਗਏ, ਹੁਣ ਲੱਗ ਗਿਆ ਪਤਾ ਹੈਗਾ।
5 ਮਹੀਨੇ ਬਾਅਦ
ਆ ਦਿਖਿਆ ਇਹ। ਹਾਂ। ਪੂਰਾ ਹੋ ਗਿਆ ਯਾਰ, ਬੈੱਡ ਲੱਗ ਗਿਆ ਪੂਰਾ, ਓਕੇ ਦੀ ਰਿਪੋਰਟ ਹੈ। ਆਹ ਜੀ। ਥੱਲੇ ਦੇਖ ਲਓ ਵੀਰੇ, ਚੈੱਕ ਚੁੱਕ ਕਰ ਲਓ। ਕਰ ਲਓ ਤਾਈ ਚੈੱਕ ਨੀਚੇ ਬਹਿ ਕੇ ਵੀ। ਮੈਂ ਤਾਈ ਨੂੰ ਕਹਿੰਦਾ ਨੀਚੇ ਬਹਿ ਕੇ ਚੈੱਕ ਕਰ ਲਓ। ਠੀਕ ਆ ਬਾਬਾ ਜੀ, ਤੁਹਾਡਾ ਨਾਮ ਲਿਖਾਤਾ ਮੂਹਰੇ। ਹੈਂ? ਬਾਕੀ ਹਲੇ ਚੈਕਿੰਗ ਕਰਦੇ ਆ ਇਹ, ਦੇਖ ਲੈਣ ਦਿਓ ਇਹਨਾਂ ਨੂੰ।
ਵੀਰੇ।
ਟਰੈਕਟਰ ਦੇ ਥੱਲੇ ਤੇ। ਅੱਛਾ। ਇਹਨੂੰ ਪਾ ਕੇ ਵੀ ਟਰਾਲੇ ਨੂੰ ਪੈਂਦਾ ਸਿੱਧਾ ਫਿਰ। ਪਾਣੀ ਆ ਦੇਖ ਲੈ ਪੈ ਜੂ।
ਵੀਰੇ, ਤੇਰੇ ਵਾਲੇ ਦੀ ਕਿੰਨੀ ਇੰਚੀ ਹੁੱਕ ਆ ਟਰਾਲੇ ਦੀ? ਉਹਦੀ ਫੇਰ
5 ਇੰਚੀ। ਨਾ, ਆ 4 ਇੰਚ
ਆ ਚਾਰ।
ਉਹ ਟਰੈਕਟਰ ਦੀ ਉਹ ਕਹਿੰਦੇ ਆ, ਟਰੈਕਟਰ ਦੀ ਉਹ ਕਹਿੰਦੇ ਆ।
ਉਹ ਟਰਾਲੇ ਦੀ, ਟਰੈਕਟਰ ਦੀ 5 ਇੰਚ।
ਸਾਡੇ ਦੀ 3.5, ਉਹਨੂੰ ਕਿੱਥੇ ਪੈਣਾ ਇਹ?
ਨਾ ਨਾ,
ਮੈਂ ਫੀਤੇ ਨਾਲੇ ਮਿਣੀ ਤੀ ਹੂੰ।
ਇਹ ਮਿਲ ਲਿਓ, ਇਹਨੂੰ ਮਿਲ ਲਿਓ।
ਇਹ 4 ਇੰਚੀ ਹੈ ਜੀ,
5 ਇੰਚੀ ਬਣਨੀ ਉਹਨੂੰ ਉੱਪਰ।
ਨਵੀਂ ਬਣੂਗੀ ਉਹਨੂੰ।
ਚਲੋ
ਬਾਕੀ ਲਿਖ ਹੋ ਗਿਆ ਸਾਰਾ ਜੀ।
ਅੱਗੇ ਨੂੰ ਫੇਰ ਵੱਧ ਹੁੰਦੀ ਆ ਨਾ ਚੜਾਈ।
ਬਾਬਾ ਜੀ ਦਾ ਨਾਮ ਉਰੇ ਲਿਖਾਉਣਾ ਉੱਪਰ, ਉਹ ਲਿਖ ਹੋ ਗਿਆ।
ਆ ਤਾਂ ਉਦੋਂ ਦਾ ਹੀ ਲਿਖਿਆ ਹੋਇਆ।
ਕਿਹੜਾ ਜੀ? ਹਾਂ,
ਹਾਂ, ਤੇ ਉਦੋਂ ਦੇ ਇਹੀ ਤਿਆਰ ਹੋਣਾ ਹੌਲੀ ਹੌਲੀ। ਐਂ ਤਾਂ ਹੈ ਨਹੀਂ ਵੀ ਇੱਕ ਘੰਟੇ ਤੋਂ ਟਾਈਮ ਤਾਂ ਲੱਗਦਾ।
ਨਾਲੇ ਕਰਿਆ ਫੇਰ ਵੀ ਬਹੁਤ ਤੇਜ਼ ਤਿਆਰ ਆ।
ਆ 15 ਦਿਨ ਚ ਇੰਨਾ ਖੜਾ ਕਰਤਾ, 15 ਦਿਨ ਚ ਇੰਨਾ ਖੜਾ ਕਰਤਾ।
ਨਾ ਚੱਲਦਾ ਕੰਮ। ਹਾਂ ਹਾਂ
ਇੰਨਾ ਕਿ ਦੇਖਣ ਲੱਗ ਗਿਆ ਵੀਰੇ, ਸਾਡੇ ਵਾਲਾ ਹੈ ਖੜਾ ਹੋ ਗਿਆ ਇਹਨ।
ਹਾਂ ਹਾਂ, ਬਸ 10 ਦਿਨਾਂ ਚ ਇਹਨਾਂ ਨੇ ਹੋਰ ਵਾਲਾ।
ਹਾਂ, 10 ਦਿਨ ਚ ਹੋਰ ਹੋ ਜਾਣਾ ਪੂਰਾ।
ਠੀਕ ਆ ਆਪੂ, ਹੋਰ ਕੋ ਦੇਖ ਲਾ ਹੁਣ।
ਠੀਕ ਆ, ਬਸ ਦੇਖਣਾ
ਹਾਲ ਦੀ ਘੜੀ ਦਾ ਸਟਿੱਕਰ ਲੱਗੇ ਹੋਏ ਆ।
ਹੁਣ ਤਾਂ ਉਮੀਦ ਹੈਗੀ ਆ ਜੀ, ਆਪਣਾ ਹੀ ਆ।
ਹਾਂ, ਮਾਰਦਾ ਮੈਂ ਹਾਲ ਦੀ ਘੜੀ ਦਾ ਸਟਿੱਕਰ।
ਚੱਲ ਆਪਾਂ ਤੇ ਪਹਿਲਾਂ ਹੀ ਲਾਏ ਹੋਏ ਤੇ ਆਹ ਚੀਜ਼ਾਂ ਦਾ ਆਪਾਂ ਤਾਂ ਬਹੁਤ ਨਹੀਂ।
ਹਾਂ, ਆਹ ਦੂਜੀ ਗੰਨੇ ਵਾਲੀਆਂ ਘੋੜੀਆਂ ਤੇ ਆਪਾਂ ਨਹੀਂ ਲਵਾਈਆਂ ਸੀ ਗੰਨੇ ਵਾਲੀਆਂ ਵੀ।
ਹਾਂ, ਤੇ ਗਾੜੀ
ਜਾਲੀ ਉੱਧਰ ਲੱਗਣੀ
ਯਾਨੀ ਟਰਾਲਾ ਦਿਖਾ ਤੂੰ, ਸਟੈਂਡ ਸਟੂਡ ਦੇਖ। ਅੱਗੇ ਕਿੱਥੇ ਲਾਉਂਦੇ ਤੇ ਇਹਨਾਂ ਨੇ ਨਗਰ। ਆ ਦੇਖ ਲੈ ਲੈ।
ਇਹ ਪਾਉਣੀ ਵੀ ਆ ਉਹਨੂੰ ਕਹੀ
ਮਾੜਾ ਮਾੜਾ ਤਾਂ ਟਰੈਕਟਰ ਚੱਕਣੇ ਕਰਨਾ ਹੀ ਨਹੀਂ ਉੱਪਰ।
ਹਾਂ, ਤਾਂ ਹੀ ਕਹਿ ਦਿੰਦੇ ਆ ਬੈਠਦੇ ਵੀ ਤਾਂ ਹੀ ਆਪਣਾ ਵਜਨ ਬਹੁਤਾ ਹੋ ਜਾਂਦਾ ਟਰਾਲੇ ਦਾ।
ਆਇਆ।
ਹਾਂ, ਮਾੜਾ ਮਾੜਾ ਟਰੈਕਟਰ ਚੱਕਣੇ।
ਦੂਏ ਟਰਾਲੇ ਆਪ ਹਲਕੇ ਹੁੰਦੇ ਆ, ਕੱਢਣੇ ਵੀ ਸੌਖੇ। ਵਜਨ ਬਹੁਤ ਹੈ।
20 ਚਾਰ
20 4
ਕੋਈ ਇਹਨਾਂ ਦਾ ਹੀ ਆਪ ਦਾ ਹੀ ਹਿਸਾਬ ਹੋਣਾ ਜੀ, ਹੁਣ ਕਿਆ ਪਤਾ। ਠੀਕ ਆ ਤਾਈ ਜੀ, ਅੱਜ ਦਾ ਲੱਗ ਗਿਆ ਪਤਾ ਕੀ ਆਹ ਆਪਣਾ ਹੈ ਬਾਬਾ ਜੀ।
ਆਹ ਮਗਰ ਦੇਖ
ਹਾਂਜੀ, ਇੱਧਰ ਆ ਗਏ ਹੁਣ ਮੇਨ ਵਰਕਸ਼ਾਪ ਤੇ ਖੜੇ ਆ। ਆ ਖੜਾ ਡਬਲ ਐਕਸਲ ਵਾਲਾ, ਬਾਕੀ ਰੰਗ ਰੁੰਗ ਹੁੰਦੇ ਆ, ਉਹ ਖੜੇ ਦੋ
ਆਹ
ਹੈ ਵੀਰੇ।
ਡਬਲ ਵੀ ਚਲਾ ਦੇ।
ਉਹ ਖੜਾ ਡਬਲ ਵਾਲਾ ਸਰਨੂੰ ਫਾਰਮ।
ਮੋਟਰਸਾਈਕਲ ਹੀ ਮੋਟਰਸਾਈਕਲ ਖੜੇ ਬੰਦਿਆਂ ਦੇ, ਕੰਮ ਵਾਲਿਆਂ ਦੇ।
ਚੱਲ ਆ ਇਹਨਾਂ ਦੀ ਮੇਨ ਵਰਕਸ਼ਾਪ ਹੈ।
ਹਾਂ, ਇਹ ਇਹਨਾਂ ਦੀ ਮੇਨ ਆ ਬਾਬਾ ਜੀ, ਆਹ ਇਹਨਾਂ ਦੀ ਮੇਨ। ਇੱਥੇ ਦੇਖੋ ਖੜੇ, ਇੱਧਰ ਮਾਰੋ ਗੇੜਾ, ਉਧਰ ਘੱਟ ਆ, ਇੱਧਰ ਅਸਲੀ ਆ। ਇੱਧਰ ਦੇਖੋ ਜਾ ਕੇ, ਹੈ ਖੜੇ ਹੈ ਹੈਗੇ ਟਰਾਲੇ ਟਰਾਲੇ ਇੱਥੇ ਆ, ਸਮਾਨ ਪਿਆ ਬੰਨ੍ਹਣੇ ਨੂੰ ਆ।
ਚੱਲ ਪਹਿਲਾਂ ਵੀ ਦੇਖ ਲੈਂਦੇ ਤੇਰੇ।
ਨੀਚੇ ਵਾਲੇ ਹਿੱਸੇ ਚਾਸੀਆਂ ਮੁੱਢਲੀਆਂ
ਚਲ ਆ ਜਾ ਫਿਰ।
ਆ, ਇੱਕ ਤਿਆਰ ਖੜਾ। ਚਲੋ ਫਿਰ ਆਹੀ ਹੈ ਹੀ ਉਦਣ ਵਾਲਾ ਉਹ
ਹਾਂ, ਜਿਹੜਾ ਬਾਹਰ ਖੜਾ ਤਾ ਜ਼ਿਆਦਾ ਉਹਦੇ ਪਰ ਆਉਂਦੀ ਵਾਰ ਕਹਿੰਦੇ ਤੁਸੀਂ ਮਾਹਲ ਲਿਖਿਆ ਵਾ।
ਬਾ ਹੁਣ।
ਹਾਂ, ਤੁਹਾਡੇ ਮਾਹਲ ਲਿਖਿਆ ਵਾ ਉਹਦੇ ਪਰ।
ਹਾਂ, ਆ ਲਿਖਿਆ ਹੋਇਆ ਤਾਂ ਜਿਹੜਾ ਨੀਚੇ। ਹੁਣ ਐਨ ਤਿਆਰ ਆ ਇਹ।
ਆਹੀ ਚੱਕਰ ਆ ਹੈ।
ਮੈਂ ਹੁਣ ਇਹ ਐਨ ਤਿਆਰ ਆ, ਬਸ ਟਾਇਰ ਰਹਿ ਗਏ ਇਹਦੇ।
ਮੈਂ ਦੇਖਦਾ ਘਰ ਰਹਿਣਾ ਉਰੇ।
ਹੁਣ ਨਹੀਂ ਮੈਨੂੰ ਲੱਗਦਾ ਜ਼ਰੂਰਤ, ਹੁਣ ਤਾਂ ਬਣ ਗਈ ਗੱਲ ਜੀ।
ਹੁਣ ਦਾ ਸਰ ਜਾਣਾ।
ਹਾਂ, ਹੁਣ ਤਾਂ ਸਰ ਜਾਣਾ। ਹਾਂਜੀ,
ਉਹ ਜੱਕੜ
ਉਹ ਜੈਕ ਵਾਲਾ ਬਾਬਾ ਜੀ ਹੈ ਖੜੇ ਬਹੁਤ।
ਜਿਹੜਾ ਆਇਆ ਚੱਲਦਾ ਹੈ।
ਚਲੋ ਆਪਣੇ ਵਾਲੇ ਜਿੱਡਾ ਇਹ ਜੀ ਹੈ ਬਾਬਾ ਜੀ।
ਹੁਣ ਦੇਖ ਲੈ ਇਹਨੂੰ ਮਿਲ ਕੇ ਉਹ।
ਮੈਂ ਆਪਣੇ ਵਾਲੇ ਜਿੱਡਾ ਇਹ ਪੂਰਾ 18.5 ਐਡਾ ਹੀ ਆਪਣਾ ਬੈੱਡ ਉੱਪਰ ਨੂੰ
ਰਾਜ ਵੜਨੇ ਵੜ ਜਾਣਾ
ਬੜੀ।
ਸ਼ੈੱਡ ਹੀ ਤਾਂ ਚਲੇ ਜਾਣਾ, ਬੈੱਡ ਨਾਲ ਚਲੇ ਜਾਣਾ।
ਹਾਂ ਹਾਂ,
3 ਫੁੱਟ ਬੈੱਡ ਹੋਊਗਾ। ਚੱਲ ਹੁਣ ਤਾਂ ਇਹ
ਦੇਖੋ ਚਲੋ। ਚੱਲ ਵੀਰੇ ਆਪਾਂ ਵੀ ਅੰਦਰ ਨੂੰ ਚੱਲੀਏ। ਇਹਨੂੰ ਜਾਲੀ ਜੂਲੀ ਐਨ ਓਕੇ ਆ, ਇਹਦੇ ਟਾਇਰ ਰਹਿ ਗਏ ਹਨਾ ਬਸ।
ਸੇਮ ਆ ਤੁਹਾਡੇ ਵਾਲਾ ਬਸ।
ਹਾਂ, ਇਹੀ ਕੁਛ ਆ, ਆਹੀ ਰੰਗ ਆ ਬਾ, ਨਾਮ ਨੂੰ ਚੇਂਜ ਆ। ਚਲੋ ਚੱਲੀਏ ਅੰਦਰ ਨੂੰ।
ਆਪਦਾ ਦਾ ਨਾਮ ਆਪਣੇ ਵਾਲਾ ਹੀ ਆ।
ਹਾਂ, ਉਹ ਤਾਂ ਆਪਣੇ ਵਾਲੇ ਦਾ ਹੀ ਹੈਗਾ ਬਹੁਤ ਤਾਂ।
ਸਾਨੂੰ ਅੰਦਰ ਭੁਲੇਖਾ ਪੈ ਗਿਆ ਤੇ ਇੱਥੇ ਲਿਖਿਆ ਹੋਇਆ ਮਾਹਲ ਫਾਰਮ
ਹਾਂ, ਇੱਧਰ ਲਿਖਿਆ ਹੋਇਆ ਆ, ਲਿਖਿਆ ਹੋਇਆ।
ਸਾਨੂੰ ਇੱਥੇ ਦੇ ਭੁਲੇਖਾ ਪੈ ਗਿਆ ਤਾਂ ਵੀ 36 ਵੀ ਲਿਖਿਆ ਹੋਇਆ।
ਹਾਂ
ਠੀਕ ਨੀ, ਇਹ ਸਾਡੇ ਵਾਲਾ ਹੀ ਆ।
ਹਾਂ,
ਚੱਲ ਹੁਣ ਦੇਖਦੇ ਆ ਬਾਕੀ ਆਪਣੇ ਆਪ ਹੀ ਹੋ ਗਿਆ, ਆਪਣੇ ਆਪ ਹੀ ਹੋ ਗਿਆ ਤਿਆਰ।
ਹੁਣ ਪਤਾ ਲੱਗ ਜੂਗਾ।
10 ਦਿਨ ਹੋ ਗਿਆ।
ਹੁਣ ਤਾਂ ਹੁਣ ਲੱਗਣ ਲੱਗ ਗਿਆ ਆਪਣਾ ਇਹ, ਬਸ 10-15 ਦਿਨ ਹੋਰ ਆ।
ਹਾਂ, ਗੋਦ ਭਰਾ ਮੇਨ ਦਾ ਗੋਦ ਲੱਗ ਗਿਆ ਸਾਡਾ ਬਾਈ।
ਹਾਂ,
ਦੇਖਤਾ ਸਾਰਾ ਕੁਝ ਸਾਡੇ ਬਾਰੇ ਉਹਨਾਂ ਨੇ। ਹੁਣ ਬਾਕੀ ਕਹਿੰਦੇ 10 ਦਿਨਾਂ ਦੇ ਵਿੱਚ ਵਿੱਚ ਉਹਦਾ ਪੰਜੇ ਕਹਿੰਦੇ ਆ, ਵੱਧ ਤੇ ਵੱਧ 10 ਲਾ ਲਓ।
ਉਹੀ ਆ, 10 ਕੁ ਲਾ ਲਓ ਹੋਰ।
ਹਾਂ, ਰੰਗ ਰੁੰਗ ਦੀ ਸਾਨੂੰ ਇੱਧਰ ਰੰਗ ਹੁੰਦੇ ਆ ਦੇਖ।
ਹਾਂ ਜੀ, ਇੱਥੇ
ਵਰਕਸ਼ਾਪਾਂ ਹੀ ਐਡੇ ਭਿਆਨਕ ਵਾਲੇ ਆ ਇਹਨਾਂ ਦੇ ਹੈ।
ਹੋਰ ਉਹੀ ਗੱਲ ਆ।
ਬਹੁਤਾ ਤਗੜਾ ਪ੍ਰੋਜੈਕਟ ਆ ਬਾਈ।
ਹਾਂ ਚਲੋ, ਕਣਕ ਵਾਲੇ ਜ਼ਿਆਦਾ ਜਾਲੀ ਲਵਾਉਂਦੇ ਵੀਰੇ।
ਆ ਜਾ ਦੇਖੀ ਹੁਣ ਪਤਾ ਨਹੀਂ ਦੇਖਦਾ ਕਿੱਡਾ ਕੁ ਟਰੱਕ ਆ।
ਕਿੰਨਾ ਹੋਣਾ ਗਿਣ ਵੀਰੇ ਖਾਂਦੇ। ਇਹ 50 75 ਲਈ ਆ, ਦੇਖ ਲੈ, 50 75 ਤੇ 3600।
4 5 6 7 8 9।
ਵਾਈਡ ਐਂਗਲ 'ਚ ਵੀ ਪੂਰਾ ਨਹੀਂ ਆਉਂਦਾ, ਦੇਖ ਲੈ ਵੀਰੇ।
ਲੈ ਇੱਧਰ ਵੀ ਖੜੇ ਆ ਵੀਰੇ।
26 ਫੁੱਟਾ ਟਰਾਲਾ ਬਾਈ।
ਇਹ ਦੇਖ ਲਾ ਦੇ ਲੈ।
ਹਾਂ,
ਇੱਕ ਤਾਂ ਹੈਗਾ ਬਾਈ ਫੋਰਡ 3600 ਲਈ, ਇੱਕ 50 75 ਲਈ।
ਕਿੱਥੇ ਤੇ ਕਿੱਥੇ ਜਾ ਕੇ ਮੁੱਕਦਾ।
ਲੈ ਕਿੱਥੇ ਆ ਕੇ ਮੁੱਕਦਾ ਵੀਰੇ।
ਹਾਂ, 75 ਪਾਵਰ ਦਾ ਹੀ ਖਿੱਚੂਗਾ ਬਾਈ ਇਹਨੂੰ। ਹੈ
ਹਾਂ ਉਹੀ ਗੱਲ ਆ, 75 ਵਾਲੀ ਚ ਖਿੱਚੂ ਇਹਨੂੰ ਤਾਂ ਐਡਾ ਤਾਂ ਹੈ।
ਦੇਖ,
ਮੈਂ ਇੱਧਰ ਵੀ ਖੜੇ ਵੀਰੇ, ਆ ਦੇਖ ਸਮਾਨ ਉਰੇ ਵੀ ਬਥੇਰਾ ਪਿਆ ਲੈ।
ਅੰਤੇ ਨਹੀਂ ਹੈਗਾ, ਤਿੰਨ ਚਾਰ ਤਾਂ ਵਰਕਸ਼ਾਪਾਂ ਬਈ, ਬਾਕੀ ਆਹ ਲੈ ਲਾ ਤੂੰ ਇਹ ਜੀ।
ਲੈ ਹਾਂ
ਉਹ ਦੇਖੋ, ਛੋਟੀ ਜਿਹੀ ਟਰਾਲੀ ਨੂੰ ਡਬਲ ਹਿੱਸਾ ਕਰਿਆ ਤਾਂ ਵੀਰ।
ਲੈ ਹਾਂ ਆ ਦੇਖ ਵੀਰੇ, ਆ ਵੀ ਖੜੀ ਆ ਹੈ।
ਆ ਦੇਖ, ਆ ਜਾਣੀ ਨਵੀਂ ਉਹ ਚੀਜ਼ ਆ, ਆ ਜਾਣੀ ਨਵੀਂ ਉਹ ਚੀਜ਼ ਆ, ਉਹ ਵੀ ਮਧਰੀ ਜੀ ਉੱਪਰ ਤੇ ਦੇਖ।
ਹਾਂ
ਟਾਇਰ ਵੀ ਛੋਟੇ ਆ ਇਹਨੂੰ 8 25 16 ਦੇ ਟਾਇਰ।
8 25 16 ਦੇ ਆਪਣੇ 1000 16 ਦੇ ਪੈਂਦੇ ਆ, 1000 16 ਪਤਾ ਨਹੀਂ।
ਹਾਂ, ਦੇਖ ਕਿੰਨੀ ਕੁ ਟਰਾਲੀ ਆ।
ਹਾਂ
ਮੈਂ ਕਿਹਾ ਸਾਰੀ ਉਹ ਹੋਣੀ 16 ਕੁ ਫੁੱਟ ਦੀ ਆ, 6 6 12, ਉਹੀ 16 ਕੁ ਫੁੱਟ ਦੀ ਟਰਾਲੀ ਆ। ਦੇਖ, ਡਬਲ ਹਿੱਸਾ, ਡਬਲ ਐਕਸਲ ਬਣਾਈ ਫਿਰਦੇ ਆ ਝੋਟੇ।
ਹਾਂ ਡਬਲ ਐਕਸਲ ਨਾਲੇ
ਨਿਊ ਹਾਲੈਂਡ 3600 2 4 3600।
ਸ਼ੌਂਕ ਵੀਰੇ। ਹਾਂ
ਭਾਈ, ਸ਼ੌਂਕ ਦਾ ਕੋਈ ਮੁੱਲ ਨਹੀਂ ਹੈਗਾ, ਦੇਖ ਲੈ।
ਉਹ ਤਾਂ ਗੱਲ ਹੈ। ਲੈ 6 ਫੁੱਟ ਤੱਕ ਲਾ ਲਾ ਵੀਰੇ, ਮੈਂ 6 ਫੁੱਟ ਦੇ ਕਰੀਬ ਦਾ ਏ।
ਲੈ। ਹਾਂ, 6 ਫੁੱਟ ਦਾ ਥਾਣੇ ਬੈੱਡ ਆ।
ਹਾਂ
ਦੇਖ ਲੈ, ਡਬਲ ਹਿੱਸਾ ਬਾਈ।
ਹਾਂ 16 ਫੁੱਟ ਨੂੰ ਵੀ ਬੰਦੇ ਨੇ ਡਬਲ ਹਿੱਸਾ ਲਵਾਤਾ ਬਈ, ਸ਼ੌਂਕ ਆ ਬਈ।
ਹਾਂ, ਯਾਨੀ ਆਹ ਕਹਿਰੇ ਕਰਿਆ ਪਿਆ ਆਹ।
ਹਾਂ ਵਧੀਆ। ਮੇਰੇ ਲਈ ਤਾਂ ਬਾਪੂ ਮੇਰਾ ਮੁੱਖ ਮੰਤਰੀ ਹੈ।
ਆਪਣੇ ਆਪਣੇ ਬਾਈ ਸ਼ੌਂਕ ਆ ਸਾਰਿਆਂ ਦੇ। ਦੇਖ ਲੈ ਬਾਈ, ਛੋਟੀ ਜਿਹੀ ਨੂੰ ਡਬਲ ਹਿੱਸਾ ਕਰੀ ਫਿਰਦੇ ਆ ਲੋਕ ਹੈ।
ਉਹੀ ਆ ਦੇਖ ਲਾ ਵੀਰੇ।
ਬੜੀਆਂ ਨੂੰ ਤਾਂ ਮੰਨਿਆ ਚੱਲ।
ਹਾਂ ਇਹਦਾ 16 ਨੂੰ ਇਹ ਲਵਾਈ ਫਿਰਦੇ ਪੱਟੂ ਹੈ।
ਹਾਂ, ਉਰੇ ਉਰੇ ਹੀ ਐਕਸਪੈਰੀਮੈਂਟ ਮਿਲਦੇ ਆ ਆਪਾਂ ਨੂੰ, ਨਵਾਂ ਤਾਂ ਨਵਾਂ।
ਇਹ ਜਿਹੀਆਂ ਚੀਜ਼ਾਂ ਇੱਥੇ ਹੀ ਮਿਲਦੀਆਂ ਇੱਧਰ।
ਆ ਲੈ, ਬਾਹਰ ਨੂੰ ਜਾਣ ਨੂੰ ਤਿਆਰ ਕਰੀ ਹੋਈ ਆ।
ਇਹ ਤਾਂ ਐਨ ਰਿਮ ਰੋਮ ਪੈਣਾ ਜੇ, ਓਕੇ ਰਿਪੋਰਟ।
ਇਹਦੇ ਵਿੱਚ ਕੁਰਸੀਆਂ ਕਰਸੀਆਂ ਲੱਗਣੀਆਂ ਹੋਣੀਆਂ ਬਾਈ।
ਹਾਂ ਵੀਰੇ ਜਿਹੜੀ ਇਹਨਾਂ ਦੇ ਉਹਦੇ ਤੇ YouTube ਤੇ ਪਹਿਲਾਂ ਦੀਆਂ ਓਕਣਾ ਦੇ।
ਹਾਂ, ਜਿਹੜੀ ਬਾਹਰ। ਹਾਂ, ਚੱਲ ਕੁਰਸੀਆਂ ਵਾਲੇ ਵੀ ਹੋਏ ਚੱਲਿਆ ਹੁਣ ਤਿਆਰ।
ਚੱਲ ਵੀ ਹਾਂ
ਅਸੀਂ ਮੱਥਾ ਟੇਕ ਕੇ ਲੈ ਕੇ ਜਾਉਂਗੇ ਹੁਣ 10 ਕੁ ਦਿਨ ਤੱਕ।
ਹਾਂ 10 ਕੁ ਦਿਨ ਤੱਕ ਆਵਾਂਗੇ।
ਹਾਂ
ਚਲੋ ਉਧਰ ਨੂੰ ਚੱਲੀਏ ਆਪਾਂ ਵੀ, ਉਧਰ ਦੇਖੀਏ।
ਹਾਂ, ਅੰਦਰ ਬੈਠਦੇ ਆ ਹੁਣ ਆਪਾਂ।
ਜੀ ਹੁਣ ਬੁਲਾਇਆ ਕਿੰਨੀ ਤਰੀਕ ਆ?
5
5 ਤਰੀਕ।
ਹਾਂ, 5 ਤਰੀਕ, ਅਗਲੇ ਸ਼ੁੱਕਰਵਾਰ ਨੂੰ।
ਹੂੰ
ਕਹਿੰਦਾ ਬਾਈ ਪੇਂਟ ਭਰਾਉਂਗੀ ਨਹੀਂ, 5 ਨੂੰ ਮਿਲੂੰਗੀ।
ਹਾਂ
ਅਗਲੇ ਸ਼ੁੱਕਰਵਾਰ ਨੂੰ ਕਹਿੰਦਾ ਅੱਜ ਦੇਖ ਜਿਓ।
ਹੂੰ
ਯਾਨੀ ਅੱਜ 25 ਨੂੰ ਬੁਲਾਇਆ ਤਾਂ ਐਨ ਤਿਆਰ ਕਰਤੀ ਬਾਈ ਉਧਰ ਉਧਰ।
ਅੱਜ ਦੇ ਹਾਂ, ਤਿਆਰ ਹੋ ਗਈ। ਲੋਗੋ ਜਿਹੜੀ ਤਰੀਕ ਦਿੱਤੀ ਸੀ ਸਹੀ ਆ,
ਹਾਂ
ਹਾਂ
ਪਰ ਇਹਨੇ ਵੀ ਕਮੈਂਟ ਪੜ੍ਹੇ ਉਦੋਂ ਆਪਦੇ, ਕਹਿੰਦਾ ਬਈ ਤਿਆਰ ਹੋਊਗੀ। ਨਹੀਂ, ਤਿਆਰ ਆ 25 ਨੂੰ।
ਹਾਂ
ਹੁਣ ਰੰਗ ਭਰਾਵਾਂਗੇ। 5 ਤਰੀਕ ਦੀ ਡਿਲੀਵਰੀ ਗਿਆ ਬਾਈ ਨੇ। ਚਲੋ ਕੋਈ ਨਹੀਂ, 5 ਨੂੰ ਆਵਾਂਗੇ, ਇਹਨਾਂ ਨੂੰ ਸ਼ੁੱਕਰਵਾਰ ਨੂੰ ਆ ਕੇ ਜਾਊਂਗਾ। ਠੀਕ ਆ, ਚਲੋ
ਹਾਂ, ਹਫ਼ਤੇ ਤੱਕ ਦੇਖ ਲੂਗੇ ਸਾਰਾ ਕੁਝ ਓਕੇ ਆ।
ਹੂੰ ਓਕੇ
ਬਾਕੀ ਸਾਰਾ ਕੁਝ ਦੇਖ ਕੇ ਜਾਵਾਂਗੇ।
ਓਕੇ ਓਕੇ ਜੀ, ਠੀਕ ਹੈ ਜੀ।
ਠੀਕ ਹੈ।
ਚਲੋ
ਕੋਈ ਨਹੀਂ, ਠੀਕ ਹੈ, ਚਲੋ।
ਚਲੋ ਜੀ ਚਲੀਏ ਫਿਰ।
ਇੱਧਰ ਜੀ ਬਾਪੂ ਨੂੰ ਤਿਆਰ ਕਰ ਲਿਆ ਜੀ ਤੁਸੀਂ।
ਹਾਂ
ਬਾਪੂ ਦਿੱਲੀ ਸਾਲ ਲਾ ਕੇ ਆਇਆ, ਕਹਿੰਦਾ ਮੇਰੇ ਕੱਪੜੇ ਛੱਡੇ ਉੱਥੇ। ਮੈਂ ਕਿਹਾ ਨਹੀਂ ਨਹੀਂ ਜੀ, ਮੈਂ ਕਿਹਾ ਕੁਛ ਨਹੀਂ ਹੁੰਦਾ।
ਹੂੰ
ਇਹ ਬੜੇ ਜਾਣੀ ਜੀ 5,70,000 ਦੀ।
ਚਲੋ ਅਗਲੇ ਹਫਤੇ ਬੁਲਾਇਆ, ਕਹਿੰਦਾ ਬਈ ਰੰਗ ਪਰ ਹੋ ਗਿਆ ਓਕੇ ਰਿਪੋਰਟ।
ਹਾਂਜੀ।
5 ਤਰੀਕ ਨਹੀਂ ਕਿਹਾ ਡਿਲੀਵਰੀ, ਬਾਕੀ ਦੇਖਦੇ ਆ ਹੁਣ।
ਵੀ ਰੰਗ ਦੇ ਪਹਿਲਾਂ ਆਪਣਾ ਇੱਕ ਵਾਰ ਚੈੱਕ ਕਰ ਲਿਓ।
ਤਾਇਆ ਜੀ ਚੈੱਕ ਕਰਨ ਲੱਗੇ। ਇਹ 22 ਦਾ ਵੀਰੇ ਹੈ ਨਾ?
26।
26 ਆਏ ਜੀ।
ਇਹ ਪੀਟੀਓ ਵਾਲਾ।
ਇਹ ਨਹੀਂ ਦੇਖਿਆ ਅਸੀਂ, ਪੀਟੀਓ ਨਹੀਂ ਦੇਖੀ।
ਇਹ ਪੀਟੀਓ ਆ।
ਹਾਂ, ਉਹ ਨਹੀਂ ਧਿਆਨ ਦਿੱਤਾ ਅਸੀਂ।
ਕਰ ਲਾ ਸਟਾਰਟ ਗੱਡੀ ਮੜੀ ਜਾਂਦੇ।
ਰੰਗ ਦੇ ਪਹਿਲਾਂ ਕਹਿੰਦਾ
ਹੈ ਆ ਪੀਟੀਓ ਆ।
ਉਹ ਆ ਪਾਇਆ ਹੋਈ ਨਹੀਂ।
ਆਹ ਪੀਟੀਓ ਆ, ਪਰਲੇ ਪਾਸੇ ਇਹਦਾ ਗੇਅਰ ਹੁੰਦਾ ਸਾਈਡ ਪਰ ਜੀ ਕਿ ਮੂਹਰਿਓ ਆਹ।
ਉਧਰ ਅੰਦਰ ਕਰਿਆ
ਮੈਂ ਕਿਹਾ ਕਿਤੇ ਆਹੀ ਹੈ ਜੀ ਗੇਅਰ।
ਇਹ ਗੇਅਰ ਆ ਇਹ।
ਆਹੀ ਆ।
ਹਾਂ, ਜਾ ਆ ਉਹੀ ਬੈਰਿੰਗ ਲਾਇਆ ਵਾ ਜਿਹੜਾ ਆਪਾਂ ਨੇ ਲਵਾਇਆ ਵਾ ਘਲਾੜੀ ਨੂੰ 209 ਨੰਬਰ P209 ਆ।
ਹਾਂ, ਪੀਟੀਓ ਦਾ।
ਪੁਰਾਣਾ ਕੋਈ ਮੋਡੀਫਾਈ ਹੋਣਾ ਆਇਆ ਵਾ, ਦੇਖ ਲੈ।
ਹਾਂ, ਹੋਰ ਜੀ।
ਹੋ ਚੱਲ ਦੇਖਦੇ ਆ, ਅਗਲਾ ਹਫਤਾ ਵੀ ਆ ਗਿਆ, ਕਿਹੜੇ ਦੂਰ ਆ।
ਬਸ ਥੋੜੇ ਜਿਹੇ ਦਿਨ, ਹਫਤਾ ਸਹੀ ਹੋਰ ਲੱਗ ਜੂ ਪਤਾ। ਚਲੋ ਚੱਲੀਏ ਹੁਣ।
ਲਾ ਵੀ ਹਾਲ ਦੀ ਘੜੀ ਕੇ ਤਰਨੀ
ਇਹੀ ਹੈ ਜੀ ਆਪਣਾ ਹਾਲੇ ਤਾਂ।
ਆਪਣੀਆਂ ਮੋਹਰਾਂ ਏ। ਬਾਕੀ ਅਗਲੇ ਹਫਤੇ ਬੁਲਾਇਆ ਏ ਸ਼ੁੱਕਰਵਾਰ ਨੂੰ।
ਅੱਜ ਸ਼ੁੱਕਰਵਾਰ ਹੀ, ਅਗਲੇ ਸ਼ੁੱਕਰਵਾਰ।
ਹਾਂ,
ਬਾਕੀ ਹਫਤੇ ਦੀ ਰਿਪੋਰਟ ਆ ਹਲੇ ਤਾਂ।
ਇੱਕ ਗੰਨੇ ਵਾਲਾ ਕਹਿਣਾ, ਗੱਬੇ ਲਾਉਣੇ ਵਾਲਾ।
ਹਾਂਜੀ, ਇੱਥੇ
ਹੈਗਾ ਮੁੰਡਾ ਕਿ ਲੰਘ ਗਿਆ ਉਹ?
ਲੰਘ ਕੇ ਰਾਹ ਹੈਗੇ।
ਆਹ ਬੜਾ ਟੂਲ ਆ, ਇਕੜਾ ਕਹਿੰਦੇ ਸੀ ਸਾਈਡ ਤੇ ਇੱਥੇ।
ਚੱਲ ਫਿਰ ਹਾਂ ਵੀ ਘੁੰਮੇ ਆਏ, ਪਰ ਗਰਮੀ ਨੇ ਬਸ ਕਰਾਤੀ।
ਬਹੁਤ ਬਹੁਤ ਗਰਮੀ।
ਹੋਰ ਜੀ।
ਇਹ ਇੱਕ ਹੋਰ ਆ, ਇਹ ਮੈਨੂੰ ਧੁੱਪ ਵਾਲੇ ਪਾਸੇ ਬਿਠਾਲਦਾ, ਆਪ ਦੂਏ ਪਾਸੇ ਬੈਠ ਕੇ ਹੈ।
ਮੈਂ ਵੀ ਤਾਂ ਤੇਰੇ ਵਾਲੀ ਸਾਈਡ ਦਾ ਡਰਾਈਵਰ ਨਹੀਂ, ਡਰਾਈਵਰ ਵੀ ਤੇਰੇ ਵਾਲੀ ਸਾਈਡ ਦਾ,
ਸਿਰੇ ਦੇ ਸਿਰੇ, ਸਿਰੇ ਦੇ ਸਿਰੇ ਤੱਕ ਤੂੰ ਤਾਂ ਦੂਏ। ਹਾਂ ਹਾਂ ਹਾਂ, ਬਹੁਤ ਧੁੱਪ।
ਹਾਂ, ਉਹੀ ਆ।
ਡਰਾਈਵਰ ਕਿਹੜਾ ਦੂਏ ਪਾਸੇ ਦਾ।
ਜਾਂਦੇ ਹੋ ਠੀਕ ਹੈ ਨਾ।
ਤੇ ਜਾਂ ਅਸੀਂ ਪਿਛਲੀ ਵਾਰੀ ਗਏ ਉਦੋਂ ਮੀਂਹ ਪੈਂਦਾ ਤਾ, ਉਦੋਂ ਮੌਸਮ ਬਹੁਤ ਠੰਡਾ ਦਾ।
ਉਦਣ ਬੱਦਲਵਾਈ ਦੀ ਤੇ। ਹਾਂ।
ਅੱਜ ਏਸੀ ਨੇ ਵੀ ਕੁਝ ਨਹੀਂ ਕੰਮ ਕਰਿਆ।
ਹਾਂ, ਜੇ ਤਾਂ ਅੱਜ ਤਾਂ ਇਹ ਤਪਦੀ ਹੈ। ਇਹ ਜਾਂਦੇ ਹੋਏ ਨੇ ਕਰਿਆ, ਆਉਂਦੇ ਹੋਏ ਨੇ ਨਹੀਂ ਕਰਿਆ।
ਏਸੀ ਵੀ ਦਿਖਾਉਂਦਾ ਤਾਂ ਤਾਰੇ।
ਹੈ ਵੀ।
ਹੁਣ ਦੇਖੋ ਜੀ, ਉਹਨਾਂ ਨੇ ਤਰੀਕ ਦਿੱਤੀ ਆ ਪਹਿਲੀ। ਅੱਜ ਵੀ ਸੋਹਣਾ ਹੋਇਆ ਪਤਾ ਰੈਡੀ। ਪਹਿਲੀ ਨੂੰ ਕਹਿੰਦੇ ਵੀ ਫੁੱਲ ਰੈਡੀ ਹੋ ਜਾਊਗਾ, ਆ ਕੇ ਦੇਖ ਜਿਓ ਇੱਕ ਵਾਰੀ। ਫਿਰ ਉਹਦੇ ਬਾਅਦ ਰੰਗ ਮਾਰ ਕੇ ਵੀ 4-5 ਤਰੀਕ ਤੱਕ ਤੁਹਾਨੂੰ ਦੇ ਦਾਂਗੇ।
ਹੂੰ।
ਆਹੋ, ਚਾਰ ਪੰਜ ਤਰੀਕ ਤੱਕ ਐਨ ਹੋ ਜੂਗਾ।
ਚਲੋ 5 ਤਰੀਕ ਤੱਕ ਵੀ ਉਮੀਦ ਆ ਵੀ ਹੋ ਜਾਊਗਾ ਇਹਨਾਂ ਵਧੀਆ।
ਹਾਂ, ਚਲੋ ਪੰਜ ਨੂੰ ਹੋਏ, ਚਾਰ ਨੂੰ, ਸੱਤ ਨੂੰ ਜੇ
ਨਾ ਨਾ ਠੀਕ ਆ, ਵਧੀਆ ਕਰਿਆ। ਬਾਕੀ ਲੋਗੋ ਤੁਹਾਨੂੰ ਦੇ ਕੇ ਲੱਗੇ ਹੋਏ।
ਦੋ ਚਾਰ ਦਿਨ ਦਾ ਤਾਂ ਕੋਈ ਫਰਕ ਨਹੀਂ।
ਤੇ 5 ਤਰੀਕ ਤਾਂ ਹੋ ਹੀ ਜਾਣੀ।
ਪੰਜ ਉਹਨੇ ਕਿਹਾ।
ਹਾਂ।
3-4 ਕਹਿੰਦੇ ਤੇ ਉਹ ਚੱਲ 5 ਸਹੀ, ਤੇ ਕਹਿੰਦੇ ਵੀ ਪਹਿਲੀ ਤੱਕ ਕਹਿੰਦੇ ਤਿਆਰ ਹੋ ਜੂ।
ਹੂੰ।
ਹੂੰ
ਹੁਣ ਵੀ ਉਹਦੇ ਥੱਲੇ ਬਿਲਡਿੰਗ ਰਹਿੰਦੀ ਸੀ ਮਾੜੀ ਮੋਟੀ ਮਾਰਨੇ ਨੂੰ, ਮੈਂ ਦੇਖਿਆ ਡਾਲੇ ਡੂਲਿਆਂ ਪਰ
ਹੂੰ
ਤਾਂ ਹੀ ਉਹਨੇ ਕਿਹਾ ਤਾਂ ਕਿ ਵੈਲਡਿੰਗ ਵਾਲੇ ਭਾਈ ਨੇ ਕਿ 3 ਦਿਨ ਚ ਹੋ ਜੂ ਇਹ।
ਆਹੋ, 3-4 ਦਿਨ ਕਿਹਾ ਤਾ ਉਹਨੇ।
ਨਾ, ਉਹਦੇ ਪਰ ਕਿਆ ਵੀ ਲਿਖਿਆ ਹੋਇਆ ਤਾਂ ਵੀ ਤੁਹਾਨੂੰ ਪਛਾਣ ਦੀ ਵੀ ਇਹੀ ਹੈ ਵੀ ਨੌ ਫੁੱਲ।
ਉਹ ਮਹਾ ਲਿਖਿਆ ਹੋਇਆ ਹੈਗਾ ਤਾਂ ਹੁਣ ਬਾਕੀ ਰੱਬ ਜਾਖਾ ਹੈ ਹੁਣ।
ਹੁਣ ਆਪਣੇ ਆਪਣੇ ਜਾਣ ਤੋਂ ਤਾਂ ਪਹਿਲਾਂ ਹੀ ਲਿਖਿਆ ਹੋਇਆ ਤਾਂ ਸਾਈਡਾਂ ਤੇ ਵੀ ਤੇ ਮੂਹਰੇ ਵੀ।
ਇੰਨਾ ਥੋੜ੍ਹਾ ਝੂਠ ਬੋਲਣ ਲੱਗਿਆ ਕੋਈ। ਹੁਣ ਨਾਂ ਤਾਂ ਕਿਸੇ ਪਰ ਵੀ ਨਹੀਂ ਲਿਖਿਆ ਹੁੰਦਾ, ਇਹੀ ਲੋਗੋ ਹੁੰਦੇ ਆ, ਨਾਂ ਤਾਂ ਬਾਅਦ ਚ ਲਿਖ ਹੋਣੇ ਆ ਸਟਿੱਕਰਾਂ 'ਚ।
ਠੀਕ ਹੈ, ਚੱਲ ਵਧੀਆ।
ਉਹ ਵੀ 5 ਮਹੀਨੇ ਗਏ ਅੱਜ ਪੂਰੇ।
ਹਾਂਜੀ।
ਹਾਂ।
ਅੱਜ ਦੇ ਦਿਨ ਸਾਈ ਦੇ ਕੇ ਆਏ ਤੇ 25 25 ਫਰਵਰੀ ਨੂੰ।
25 ਫਰਵਰੀ ਨੂੰ।
ਹਾਂ। ਅੱਜ 5 ਮਹੀਨੇ ਹੋ ਗਏ।
5 ਮਹੀਨੇ ਹੋ ਗਏ।
ਚਲ ਠੀਕ ਹੈ।
ਵਿੱਚ ਨੂੰ ਸਾਤੇ ਵੀ ਨਹੀਂ ਜਾ ਹੋਇਆ, ਆਪਾਂ ਵੀ 20 ਤਰੀਕ ਨੂੰ ਗਏ ਆ।
10 ਜੁਲਾਈ ਨੂੰ ਗਏ ਆਪਾਂ।
ਕੋਈ ਨਹੀਂ ਤਾਂ
ਜੇ ਇਹੀ ਆਪਾਂ ਪਿਛਲੀ 10 ਨੂੰ ਜਾਏ ਹੁੰਦੇ,
ਅੱਜ ਹੋਣਾ ਤਾਂ ਉਰੇ ਫਿਰ।
ਹੋਰ ਛੇਤੀ ਕੰਮ ਹੋ ਜਾਣਾ।
ਅਜੇ ਤੱਕ, ਹੁਣ ਤੱਕ ਮਿਲ ਜਾਣਾ।
ਫੇਰ ਜਾਏ ਹੋ।
ਅੱਜ ਤਾਂ ਮੈਂ ਤਾਂ ਹੈਪੀ ਨੂੰ ਆਖਦਾ ਤਾਂ ਮੈਂ ਦੇਖ ਲੈ ਬਾਪੂ ਨੂੰ ਗੈਲ ਲਿਆ ਜਾਂ ਸਾਲ ਦਿੱਲੀ ਲਾ ਕੇ ਆਏ ਤਾਂ ਹੁਣ ਤੁਹਾਡੇ ਕੋਲ ਲਵਾ ਦਿੰਦੇ ਜੇ ਲਾਉਣੇ ਆ ਤੇ, ਪਰ ਕੰਮ ਚੱਲਦਾ, ਜ਼ਰੂਰੀ ਲਾਉਣਾ।
ਠੀਕ ਹੈ, ਚਲੋ।
ਚੱਲ ਥੋੜਾ ਜਿਹਾ ਕੰਮ ਨਿਬੜਦਾ ਪਤਾ।
ਜੇ ਸਰਦਾ।
ਨਾ, ਵਧੀਆ ਚੱਲਦਾ ਖਾਸੀ ਘੜੀ ਦੇਖ ਕੇ।
ਬਾਈ ਇੱਕ ਨੂੰ ਹੁਣ ਹੋ ਜਾਣਾ।
ਹੁਣ ਇੱਕ ਨੂੰ ਜਾਵਾਂਗੇ 8ਵੇਂ ਨੂੰ, 8ਵਾਂ ਕਿਹੜੇ ਦੂਰ ਆ, 15 ਦਿਨ ਆ ਗਿਣਨੇ ਐਂ ਲੰਘ ਗਏ। 8ਵੇਂ ਲੰਘ ਜਾਣੇ।
8ਵੇਂ ਨੂੰ ਫੇਰ ਜਾਏ।
8ਵੇਂ ਨੂੰ ਫੇਰ ਜਾਏ।
ਹੋਰ ਜੀ।
ਚੱਲ। ਉੱਤੇ ਬਾਅਦ ਉਹ ਤਾਂ ਅੱਜ ਇਹ ਕਹਿੰਦਾ ਲੈਣੇ ਆਇਓ, ਫਿਰ ਕਹਿੰਦਾ ਚੱਲ ਇੱਕ ਵਾਰੀ ਰੰਗ ਤੇ ਪਹਿਲਾਂ ਦੇਖ ਜੀ। ਮੈਂ ਠੀਕ ਆ, ਚੱਲ ਰੰਗ ਤੇ ਪਹਿਲਾਂ ਗੇੜਾ ਮਾਰ ਦੂੰਗਾ ਇੱਕ ਵਾਰੀ।
ਲੈਣ ਤਾਂ ਉਦੋਂ ਹੋ ਜਾਂਦਾ ਹੈ, ਤਿਆਰ ਹੋ ਗਿਆ ਪੂਰਾ।
ਤਿਆਰ ਹੋ ਜੀ ਦੇਣਾ, ਹੁਣ ਉਹ ਥੋੜੋ ਐਵੇਂ ਤੈਨੂੰ ਘਰ ਨਹੀਂ ਤੋਰ ਦੇਣਾ, ਘਰ ਆ ਕੇ ਤਿਆਰ ਕਰਕੇ ਜਾਉਂਗੇ ਉਹ।
ਨਹੀਂ, ਆਏ ਨਾ ਫਿਰ ਸ਼ਾਮ ਨੂੰ ਵੀ ਸਾਝਰੇ ਤੋਰ ਦੇ।
ਚੱਲ ਕੋਈ ਨਹੀਂ, ਜੇ ਹਨੇਰਾ ਹੋ ਗਿਆ ਦੂਏ ਦਿਨ ਆ ਜਾਊਗਾ। ਉਹਨਾਂ ਕਹਿਣਾ ਭਾਈ ਇੱਥੇ ਰੱਖ ਲਓ, ਉਹਨਾਂ ਨੇ ਕਿਆ ਰੱਖਣਾ, ਜਾਂ ਜਾਣੇ 15-20 ਜਣਿਆਂ ਨੇ। ਉਹਨਾਂ ਦਾ ਆਪ ਤੋਰਨਾ ਸਾਝਰੇ ਵੀ ਜਾਓ ਕਿੱਥੇ, ਸ਼ਾਮ ਦੀ ਰੋਟੀ ਇਹਨਾਂ ਨੂੰ ਪਕਾਉਂਗੇ।
ਹਾਂ, ਠੀਕ ਹੈ।
ਹਾਂ। ਬੰਦੇ ਵੀ ਦੇਖਣੇ ਕਿੰਨੇ ਕੁ ਜਾਣੇ। ਉਹ ਹਿਸਾਬ ਕਿਆ ਲਾ ਫਿਰ ਉਹਨਾਂ ਨੇ ਥੋੜਾ ਰੱਖਣਾ, ਉਹਨਾਂ ਨੇ ਕਹਿਣਾ ਜਾਓ ਬਾਬਾ, ਸਾਝਰੇ ਜਾਓ।
ਹੁਣ ਤਾਂ ਚਾਹ ਵੀ ਹੋ ਜਾਣੀ ਫਿਰ 15 ਜਣਿਆਂ ਦੀ।
ਜਾਂ ਫਿਰ ਰਾਤ ਨੂੰ 9 ਵਜੇ ਤੁਰੇ, ਜਾਂ ਜਮਾਂ ਹੀ ਸ਼ਾਂਤੀ ਹੋ ਗਈ ਰੋਡ ਪਰ। ਉਹ ਰੋਡ ਪਰ ਤਾਂ ਇੰਨੀ ਟ੍ਰੈਫਿਕ ਹੁਣ ਵੀ ਨਹੀਂ ਹੈਗੀ, ਆਪਾਂ ਦੇਖਿਆ ਹੀ ਆ।
ਘੱਟੇ
ਬਹੁਤ ਵਧੀਆ ਰੋਡ ਠੀਕ ਆ, ਉਹ ਟ੍ਰੈਫਿਕ ਨਹੀਂ ਹੋਈ, ਉਹ ਤਾਂ ਸਿੱਧਾ ਹੀ ਰੋਡ ਆ।
ਰੋਡ ਵਧੀਆ।
ਆ ਸਰ, ਫਿਲੌਰ ਤੱਕ ਇਹ ਟ੍ਰੈਫਿਕ
ਬਾ ਉੱਥੇ ਜੇ ਆਉਂਦੀ ਆ, ਪੁਲ ਜੇ ਕੋਲ, ਹਾਂ।
ਉਹ ਥੋੜੀ ਜਿਹੀ ਜਿੱਥੇ ਹੇਠਾਂ ਨੂੰ ਲੰਘਦੇ ਆ।
ਹਾਂ, ਫਿਲੌਰ।
ਹਾਂ, ਉੱਥੇ।
ਉਰਲੇ ਪਾਸੇ ਰਾਹ ਨੂੰ ਆ ਕੇ ਤਾਂ ਬਾਰੇ ਬਾਹਰ ਮੁੜ ਹੋ ਜਾਂਦਾ।
ਬਾਹਰ, ਬਾਹਰ।
ਮਾਛੀਵਾੜੇ ਵੀ ਨਹੀਂ ਹੈਗੀ, ਆ ਨਹਿਰ ਪਰ ਵੀ ਨਹੀਂ ਹੈਗੀ ਆਪਣੀ।
ਨਹਿਰ ਤਾਂ ਇਹ ਵਧੀਆ, ਐਨ ਪੂਰਾ ਸਿੱਧਾ ਰਸਤਾ।
ਹਾਂ, ਸਿਰੇ ਤੇ ਸਿਰੇ ਤੱਕ ਠੀਕ ਆ। ਹਾਂ।
ਚੱਲ, ਗੇੜਾ ਮਾਰ ਕੇ ਆਈਏ, ਦੇਖ ਕੇ ਆਈਏ ਇੱਧਰ ਬਾਹਰ।
ਠੀਕ।
ਬਾਪੂ ਨੂੰ ਦਿਖਾ ਲਿਆ ਹੁਣ, ਹੁਣ ਜਿੱਦਣ ਲੈਣ ਜਾਊਂਗਾ ਉਦੋਂ ਚੱਲੀਂ।
ਨਾ ਮੈਂ ਨਹੀਂ ਜਾਣਾ। ਛੱਡ ਪਰੇ, ਕੇ ਤੁਸੀਂ ਜਾਓ।
ਲੈ।
ਬਾਬਾ ਦਾ ਜਾਇਆ ਇੱਕ ਵਾਰ ਕਿਆ ਕਰਨਾ।
ਥੱਕ ਗਏ ਅੱਜ।
ਹੈਂ? ਤੇ ਫਿਰ ਹੁਣ ਤੁਸੀਂ
ਜਿੱਦਣ ਲੈਣ ਜਾਊਂਗਾ ਉਦੋਂ ਤੂੰ ਵੀ ਚੱਲੀਂ ਕਹਿ ਲੈ, ਹੋਰ।
ਲੈ ਲੈਣਾ, ਮਨਾ ਲੈਣਾ ਮੈਂ ਭਾਬੀ ਨੂੰ ਆਪੇ।
ਰਾਤ ਵੀ ਤਾਂ ਇਹੀ ਤੈਂ ਹੀ ਕਿਹਾ ਤਾ।
ਹਾਂ, ਉਦਣ ਵੀ ਮਨਾ ਲੈਣਾ।
ਮੈਂ ਦੇਖ ਇੱਕ ਫਿਰ ਮੈਂ ਤਾਂ ਆਇਆ ਹੁਣ ਜੇ ਜ਼ਿਆਦਾ ਕਰੂੰਗੇ ਫਿਰ ਸ਼ਹਿਰਾ ਭਰਨਾ ਲੈ ਜੂਗੇ ਆਪਣੇ ਜੀ ਕਰਨਾ। ਹੋ।
ਹਾਂਜੀ।
ਹੈਂ?
ਉਹ ਤਾਂ ਹੈ ਹੀ।
ਫਿਰ ਬਹਿ ਜੂਗੇ ਉੱਥੇ ਚਾਰ ਦਿਨ ਬਾਅਦ ਦਿਨ।
ਨਾ, ਹੁਣ ਤਾਂ ਨਹੀਂ ਜ਼ਰੂਰਤ।
ਨਾ, ਹੁਣ ਤਾਂ ਠੀਕ ਹੈ।
ਹਾਂ, ਠੀਕ, ਹੁਣ ਮੈਂ ਫਿਕਰ ਕਰਨਾ।
ਹਾਂ, ਹੁਣ ਤਾਂ ਠੀਕ ਹੈ।
ਦੇਖ ਲਈ, ਮਰਜ਼ੀ ਤੇਰੀ।
ਆਹੋ।
ਨਾ ਕਮਾ ਲੈ ਜਾਣਾ, ਮਨਾ ਲੈਣਾ ਮੈਂ ਆਪੇ।
ਸਿਆਣੇ ਆਦਮੀ ਨੇ ਕੀ ਕਰਨਾ
ਫੋਟੋ ਵੀ ਲਾਉਣੀ ਹੈ ਤੇਰੀ, ਸਾਰੇ ਜਣਿਆਂ ਦੀ ਖੜ੍ਹਿਆਂ ਦੀ ਜੇ ਬਣ ਗਈ।
ਚੱਲ, ਦੇਖ ਲਿਓ, ਕਰ ਲਿਓ। ਜਿੱਕਣਾ ਮਰਜ਼ੀ ਕਰ ਲਿਓ।
ਟੂਲ ਬਾਕਸ ਤੇ?
ਚੱਲ ਦੇਖਦੇ ਆ, ਜਿੱਕਣਾ ਲੋਟ ਆਇਆ।
ਹਾਂ, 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 ਵਧੀਆ।
ਮੌਸਮ ਠੰਡਾ ਜਿਹਾ ਹੋ ਜਾਵੇ।
ਕੀ ਲਵਾਈ ਹੁਣ ਫੋਟੋ ਤਾਂ।
ਨਾਲ ਤਾਂ ਤੁਹਾਡਾ ਹੀ ਲਿਖਾਉਣਾ।
ਹਾਂ।
ਫੋਟੋ ਵੀ ਚੰਗੀ ਲੱਗਦੀ ਆ।
ਫੋਟੋ ਆਪਣੇ ਓਕਣਾ ਥੋੜੀ।
ਉਹ ਤਾਂ ਉਹ ਸਾਰੇ ਜਣੇ ਦੀ ਮੈਂ ਦੇਖਿਆ, ਉਹਨਾਂ ਨੇ ਬਣਾ ਕੇ ਟਰਾਲੇ ਦੇ ਉਹਦੇ ਪਰ ਲਾਈ ਹੋਈ ਸੀ।
ਹਾਂ, ਟੂਲ ਬਾਕਸ ਤੇ।
ਟੂਲ ਬਾਕਸ ਤੇ ਜਿੰਨੇ ਜਣੇ ਲੈਣ ਗਏ ਵੇ ਆ ਉਹਨਾਂ ਦੀ।
ਉਹ ਵੀ ਠੀਕ ਆ, ਵਧੀਆ ਲੱਗਦੀ ਆ।
ਦੇਖ ਲਾਂਗੇ ਕੱਟ ਕੇ ਜੇ ਲਾ ਕੇ। ਜਿੰਨੇ ਜਣੇ ਲੈਣ ਗਏ ਆ, ਸਾਰਿਆਂ ਦੀ ਖਿੱਚ ਕੇ ਫੋਟੋ ਲਾਈ ਵੀ।
ਚਲ ਦੇਖ ਲਿਓ।
ਚੱਲ ਦੇਖਦੇ ਆ ਬਾਕੀ, ਆ ਗਈ ਪਹਿਲੀ ਨੂੰ ਗੇੜਾ ਮਾਰ ਕੇ ਆਵਾਂਗੇ, ਫੇਰ ਦੇਖਾਂਗੇ।
ਹਾਂ, ਪਹਿਲੀ ਤੇਰੀ।
ਬਾ ਅਗਲੇ ਸ਼ੁੱਕਰਵਾਰ ਨੂੰ।
ਜੁਲਾਈ, ਜੂਨ, ਅਗਸਤ, ਹਾਂ?
ਹਾਂਜੀ, 1 ਅਗਸਤ ਨੂੰ।
ਚਲ ਠੀਕ ਹੈ, ਅਗਸਤ ਵਿੱਚ ਬਸ ਆ ਜਾਣਾ। ਅਗਸਤ ਦਾ ਤਾਂ ਮੈਂ ਕਰੀ।
ਚੱਲ ਠੀਕ ਹੈ।
ਹੈਂ?
ਹੋਰ ਫਿਰ?
ਸਤਿ ਸ੍ਰੀ ਅਕਾਲ ਜੀ।
ਇਹ ਗੁੱਸੇ ਹੋਇਆ ਵਾ ਲੱਗਦਾ ਮੈਨੂੰ।
ਕੌਣ?
ਨਾ, ਮੈਂ
ਗੁੱਸੇ ਕਾਹਦੇ? ਗੁੱਸੇ ਕਾਹਦੇ ਹੋਣਾ? ਗਰਮੀ ਜ਼ਿਆਦਾ ਹੈ, ਗਰਮੀ ਦਾ ਕਹਿੰਦੇ ਫਿਰ ਗੁੱਸਾ ਹੀ ਆਉਂਦਾ ਗਰਮੀ 'ਚ।
ਟਰਾਲਾ ਧਰਤਾ ਉਹਨਾਂ ਨੇ।
ਧਰਤਾ?
ਹਾਂ।
ਅੱਜ ਧਰਿਆ?
ਨਾ, ਨਾ। ਹਾਂ। ਲੋਗੋ ਲੂਗੋ ਜੇ ਲਾਤੇ ਮਾਹਲ ਫਾਰਮ ਦੇ।
ਹਾਂ।
ਬਾੜ ਬੂੜ ਬਣਾਤੀ, ਸਾਰਾ ਕੁਝ ਕਰਤਾ ਰੈਡੀ ਜੀ, ਤਕਰੀਬਨ ਪਹਿਲੀ ਤਰੀਕ ਤੱਕ ਹੋ ਜਾਊਗਾ।
ਐ ਪਹਿਲੀ ਨਹੀਂ। ਤੂੰ ਤਾਂ ਆਇਆ ਸਮਝਦਾ।
8ਵੇਂ ਨੂੰ ਕਹਿੰਦਾ ਆ ਜਿਓ। ਹਾਂ। ਵੀ ਆਪਣਾ ਦੇਖ ਜਿਓ ਰੰਗ ਤੇ ਪਹਿਨਾ।
ਰੰਗ ਤੇ ਬਿਨਾ ਪਹਿਲਾਂ।
ਹਾਂ।
ਠੀਕ ਹੈ।
ਅੱਜ ਵੀ ਲੋਗੋ ਲੂਗੋ ਤਾਂ ਲੱਗੇ ਵੇ ਤੇ ਮਾਹਲ ਫਾਰਮ ਦੇ। ਹੋਰ ਸਾਰਾ ਕੁਝ ਲਿਖਿਆ ਵਾ ਤਾਂ ਉੱਪਰ ਜਿੱਕਣਾ ਆਪਣਾ ਏ।
ਆਹੋ, ਜਿੱਕਣਾ ਜਿੱਕਣਾ ਲਿਖਾਉਣਾ ਦਾ।
ਸਟਾਈਲ ਸਾਈਡਾਂ ਸਟਿੱਕਰ ਸਟੁੱਕਰ ਜੇ ਲਾਤੇ ਤੇ।
ਠੀਕ ਹੈ।
ਹੁਣ ਹੌਸਲਾ ਤਾਂ ਹੋ ਗਿਆ ਵੀ ਚੱਲ ਧਰਿਆ ਵਾ।
ਆ ਨਹੀਂ ਤਾਂ ਲੈ ਕੇ ਦੇਖਾ ਬਾਪੂ ਨੂੰ ਨਾਲ।
ਹਾਂ, ਮੈਂ ਤਾਂ ਹੱਸਦਾ ਤੈਨੂੰ, ਮੈਂ ਦੇਖ ਲਾ ਬਾਪੂ ਲਿਆਂਦਾ ਭਾਈ।
ਮੈਂ ਕਿਹਾ ਉਰੀ ਛੱਡ ਕੇ ਜਾਣਾ ਬਾਪੂ।
ਬਾਪੂ ਤਾਂ ਕਹਿੰਦਾ ਕੱਪੜੇ ਤਾਂ ਲੈ ਕੇ ਦੇ, ਕਹਿੰਦਾ ਚਾਰ ਕਛਹਿਰਾ ਫੜਾ ਜਿਓ, ਇੱਕ ਤੌਲੀਆ ਫੜਾ ਜਿਓ, ਇੱਕ ਚਾਦਰ ਦੇ ਜਿਓ ਕਹਿੰਦਾ।
ਇੱਥੇ ਮਿਲ ਜਾਣਾ।
3, 4, 5 ਤਰੀਕ ਤੱਕ ਕਹਿੰਦਾ ਵੀ ਲੈ ਜਿਓ।
ਠੀਕ ਹੈ।
ਲੋਗੋ ਲਾ ਕੇ ਫਿਰ ਬਣ ਗਿਆ।
ਵੀ ਪਹਿਲਾਂ ਤੁਹਾਡਾ ਰੰਗ ਤੇ ਪਹਿਲਾਂ ਗੇੜਾ ਮਾਰ ਜਿਓ ਕਹਿੰਦਾ ਇੱਕ ਵਾਰੀ।
ਠੀਕ ਆ।
ਵੀ ਜਿਹੜਾ ਕੋਈ ਲੋਹਾ ਲੂਹਾ ਲਾਉਣਾ ਆਪਣਾ।
ਉਹ ਤਾਂ ਮਰਾਉਣਾ ਵੀ ਚਾਹੀਦਾ ਰਹੀ।
ਉਹ ਤਾਂ ਅੱਜ ਵੀ ਦੇਖਿਆ ਚੱਲ ਐ ਤਾਂ। ਉਹ ਕਹਿੰਦਾ ਵੀ ਜੇ ਹੋਰ ਕੋਈ ਚੀਜ਼ ਲਾਉਣੀ ਆ ਜਿੱਥੇ ਆਪਣੀ ਕੋਈ ਰਹਿੰਦੀ ਹੋਈ।
ਉੱਪਰ ਥੋੜਾ ਲੱਗਣੀ ਹੈ।
ਹਾਂ, ਉਹ ਕਹਿੰਦਾ ਵੀ ਪਹਿਲਾਂ ਲਵਾ ਲਿਓ।
ਪਹਿਲਾਂ ਹੀ ਲੱਗਣੀ ਬਾਈ ਉਦੋਂ।
ਉਹ ਕਹਿੰਦਾ ਵੀ ਰੰਗ ਤੇ ਪਹਿਲਾਂ ਇੱਕ ਵਾਰੀ ਗੇੜਾ ਮਾਰ ਜਿਓ, ਚੈੱਕ ਕਰ ਜਿਓ ਆਪਣਾ, ਜੇ ਕੋਈ ਚੀਜ਼ ਲਾਉਣੀ ਆ ਕੁਛ ਵੀ ਆਪਣਾ ਦੇਖ ਕੇ ਲਵਾ ਲਿਓ। ਹਾਂ, ਉਹੀ ਕਹਿੰਦਾ ਮੈਂ। ਮੈਂ ਕਿਹਾ ਵੀ ਕੋਈ ਨਹੀਂ ਭਾਈ। ਪਹਿਲੀ ਨੂੰ ਕਹਿੰਦਾ ਅੱਠਵੇਂ ਦਿਨ ਆ ਜਿਓ। ਮੈਂ ਚੱਲ ਅੱਠਵੇਂ ਨੂੰ ਆ ਗਿਆ, ਅੱਠਵਾਂ ਕਿਹੜੇ ਦੂਰ ਆ।
8 ਆ, ਮੰਨ ਕੇ ਚੱਲ ਤੂੰ।
ਅੱਜ ਤੇ ਅੱਠਵੇਂ ਨੂੰ ਪਹਿਲੀ ਆ।
ਅੱਜ ਕਾ ਤਰੀਕ ਹੋ ਗਈ?
25।
25 ਹੋ ਗਈ, 8, ਯਾਨੀ 8 ਵਜੇ ਥਾਈਂ ਰੰਗ ਕਰਨਾ ਉਹਨਾਂ ਨੇ ਫਿਰ ਉਹਦੇ ਬਾਅਦ।
ਹਾਂ, ਉਹਤੇ ਬਾਅਦ ਰੰਗ ਰਹਿ ਜੂਗਾ ਕੱਲਾ ਬਸ।
ਬਸ ਫਿਰ। ਪਰ ਰੰਗ ਨੂੰ ਤਾਂ 2-3 ਦਿਨ ਮੈਂ।
ਹਾਂ, 3 ਦਿਨ ਕਿਹਾ ਉਹਨੇ ਰੰਗ ਨੂੰ।
ਬਸ ਫਿਰ।
3-4 ਦਿਨ ਚ ਰੰਗ।
ਹੁਣ ਹਵਾ ਚੱਲੀ ਆ ਸਵੇਰ ਦਾ ਥੋੜੀ।
ਸਵੇਰ ਦਾ ਗਰਮੈਸ਼ ਕਰੀ ਪਈ ਆ, ਸਾਡੀ ਬੱਸ ਹੋ ਲਈ।
ਪੰਮੇ ਦੇ ਨਾਲ ਆਈ ਆ ਵਾ।
ਸਾਡੀ ਬੱਸ ਹੋ ਲਈ ਉੱਥੇ।
ਅੱਗ ਲੱਗੀ ਵੀ ਥੋੜੀ।
ਗੱਡੀ ਦਾ ਏਸੀ ਘੱਟ ਕੰਮ ਕਰਦਾ ਤਾਂ। ਆਹ।
ਹੁਣ ਬੁੱਲਾ ਆਇਆ ਲੜਾ, ਉੱਥੇ ਵੀ ਨਹੀਂ ਹਵਾ ਲੱਗਦੀ।
ਬੋਲਾ ਅੱਜ ਬੜੀ ਸਾਝਰੇ ਫਿਰਦਾ।
ਸਾਲੀ ਜੀਰੀ ਤੁਰ ਗਈ ਆ
ਲੈ ਕਹਿੰਦਾ ਤੁਰਦੀ ਨਹੀਂ ਦੱਸ ਆਹ।
ਇਹ ਤਾਂ ਵੱਜ ਗਏ ਬੋਲੋ ਸਾਝਰੇ।
6 ਵੱਜ ਗਏ।
ਹਾਂ, 5:45 ਹੋ ਗਏ।
ਆਹਾ, ਕਹਿੰਦਾ ਤੁਰਦੀ ਨਹੀਂ ਦੱਸ।
ਕਿਆ? ਜੀਰੀ। ਉਹ ਪਾਣੀ ਸੁਕਾ ਦੇ ਮਾਈਕੀ ਦਾ ਇੱਕ ਵਾਰੀ।
ਮੈਂ ਕਾਹਨੂੰ ਸੁਕਾਉਣਾ, ਰਹਿਣ ਦੋ।
ਬਹੁਤ ਹੋਇਆ ਬਾਈ ਦਾ।
ਸੁੱਕਦਾ ਹੀ ਨਹੀਂ, ਅਸੀਂ ਕਿਆ ਕਰੀਏ?
ਕੱਢ ਦੋ ਉਧਰ ਨੂੰ।
ਨਿਕਲਦਾ ਨਹੀਂ ਕਿਧਰੇ ਨੂੰ।
ਉਹੀ ਜੀ ਤੁਰੀ ਨਹੀਂ ਜੀਰੀ।
ਉਹ ਸਰਵੀ ਤਾਂ ਉਹਦੇ ਚ ਨਿਕਲ ਜਾਣਾ ਸ਼ੀਰੇ ਵਾਲੇ ਚ ਨੂੰ।
ਉੱਧਰ ਵੀ ਸਭ ਉੱਚੇ ਹੀ ਹੋਣਾ।
ਲੈ ਹਾਂ।
ਹੁਣ ਚੁੱਭੀਆਂ ਰਹਿ ਗਈਆਂ, ਕੱਲ ਨੂੰ ਨਾਲ ਆਇਆ ਸੁੱਕ ਜਾਣਾ।
ਬਸ ਸੁਕਾ ਦੇ ਕੱਲ ਨੂੰ ਇਹਨੂੰ।
ਸੁਕਾ ਦੇਣਾ, ਕੱਲ ਨੂੰ ਵੀ ਲਾਉਣਾ, ਪਰਸੋਂ ਨੂੰ ਵੀ ਲਾਉਣਾ, ਤੇੜ ਪਾ ਲੈਣੀ ਇੱਕ ਵਾਰੀ।
ਹਾਂ, ਸੁਕਾ ਕੇ ਫੇਰ ਲਾਈਂ।
ਇੱਥੇ ਤਾਂ ਕਿਹੜੇ ਪਾਣੀ ਉਹ ਹੈ।
ਆ ਦੇਖ ਲੈ ਰੰਗ ਹੁਣ ਨੀਲਾ ਹੀ ਕਰਾਈ ਕਿ ਤੇਰੇ ਨਾਲ ਦਾ ਲਾਲ ਕਰਾ ਦਈਏ?
ਹਾਂ ਬਾਈ, ਆਪਾਂ ਨਹੀਂ ਉਹ ਵੀ ਕਹਿੰਦੇ।
ਲੈ, ਐਸਾ ਸੱਤ ਨਹੀਂ ਫਿਰ।
ਮੇਰੇ ਨਾਲ ਦਾ ਹੁਣ ਤਾਂ ਜ਼ਰੂਰ ਕਰਾਉਣਾ, ਜਾਂ ਨੀਲਾ ਕਰਾਉਣ ਲੱਗਿਆ ਆਪਣਾ ਕਰਾ ਲੈ।
ਪਹਿਲਾਂ ਤੈਂ ਵੀ ਤਾਂ ਨੀਲਾ ਕਰਾਇਆ ਤਾ, ਮੈਨੂੰ ਦੇਖ।
ਮੈਂ ਤਾਂ ਹੀ ਬਦਲਤਾ ਵੀ ਪੰਮੇ ਵਾਲਾ ਨੀਲਾ ਮੈਂ ਬਦਲਤਾ। ਤੂੰ ਦੂਆ ਕਰਾ ਲੈ, ਮੈਂ ਨੀਲਾ ਕਰਾ ਲੈਂਦਾ ਏ। ਤੈਨੂੰ ਲਾਲ ਚਾਹੀਦਾ, ਤੂੰ ਕਰਾਉਣਾ।
ਨਾ, ਮੈਂ ਤਾਂ ਨੀਲਾ ਹੀ ਕਰਾਉਣਾ।
ਬਸ।
ਮੈਂ ਤਾਂ ਤੈਨੂੰ ਪੁੱਛਦਾ ਵੀ ਭਾਈ ਦੇਖ ਲੈ, ਫੇਰ ਨਾ ਕਹੀਂ। ਤੇਰੇ ਨਾਲ ਦਾ ਕਰਾ ਲੈਂਦੇ ਆ।
ਫਿਰ ਮੈਂ ਨੀਲਾ ਕਰਾ ਦੂੰਗਾ।
ਹਾਂ।
ਜੇ ਤੇਰਾ ਲਾਲ ਪਰਮਾ ਮੈਂ ਤਾਂ
ਨਾ, ਮੇਰਾ, ਮੈਂ ਤਾਂ ਨੀਲਾ ਹੀ ਕਿਹਾ ਉਹਨੂੰ।
ਬਸ।
ਕਾਲਾ ਹੀ ਵੱਢ ਕੇ ਤਾਂ ਕਾਲੀ ਉਹ ਜਾਲੀ ਹੋ ਜਾਣੀ।
ਨੂੰ ਦੂਆ ਕਰਾਉਣਾ ਦਾ।
ਕਿਹੜਾ?
ਸਾਲਾ ਕਿਆ ਕਹਿੰਦੇ ਇਹਨੂੰ? ਮੈਟ।
ਉਹ ਤਾਂ ਮੈਟੇ ਕਰਦੇ ਆ।
ਚਮਕੀਲਾ ਨਹੀਂ ਕਰਦੇ, ਮੈਟੇ ਕਰਦੇ।
ਮੈਟ ਚਾਹੀਦਾ।
ਉਹ ਤਾਂ ਮੈਟੇ ਕਰਦੇ ਆ।
ਮੈਟ ਦੀ ਸਫਾਈ ਜ਼ਿਆਦਾ ਹੈ।
ਤਾਂ ਕੋਈ ਨਹੀਂ, ਆ ਗਏ ਵੀ ਪਹਿਲੀ ਦੀ, ਪਹਿਲੀ ਕਿਹੜੇ ਦੂਰ ਆ।
ਭਾਈ, ਧਾਨਾਂ ਦੇ ਪਹਿਲਾਂ ਆ ਜਾਣੇ ਯਾਰ, 2 ਦਿਨ।
ਧਾਨ ਤਾਂ ਬਹੁਤ ਦੂਰ ਆ ਹਲੇ।
ਬਸ ਫਿਰ ਆ ਜਾਣੇ, ਬਸ ਫਿਰ ਆ ਹੀ ਜਾਣੇ।
ਮੈਂ ਦੇਖਿਆ ਹਲੇ ਉਹ ਮਤਲਬ ਉਹਨਾਂ ਰੌਣਕ, ਭੀੜ ਭੜੱਕਾ ਨਹੀਂ ਪੈਂਦਾ ਹਜੇ ਲੋਕਾਂ ਦਾ।
ਹਾਂ।
ਕੰਮ ਚੱਲਦਾ ਉਹਨਾਂ ਦਾ ਆਪਣਾ, ਪਰ ਲੋਕਾਂ ਦਾ ਭੀੜ ਭੜੱਕਾ ਨਹੀਂ ਹੈਗਾ ਹਲੇ।
ਭੜੱਕਾ ਲੋਕਾਂ ਦਾ ਸੀਜ਼ਨ ਦੇ ਨੇੜੇ।
ਕਹਿੰਦਾ ਸੀਜ਼ਨ ਦੇ ਨੇੜੇ ਆ ਕੇ ਦੇਖੀਂ ਬਾਈ, ਫਿਰ ਭੀੜ ਭੜੱਕਾ ਪੈਂਦਾ ਕਹਿੰਦਾ।
ਅਗਲਾ ਆੜ੍ਹਤੀ ਤੇ ਪੈਸੇ ਫੜਨੇ ਤੇ ਵੀ ਡਰਦਾ, ਹਰੇਕ ਬੰਦੇ ਕੋਲ ਪੈਸੇ ਹੁੰਦੇ ਨੀ। ਅਗਲਾ ਕਹਿੰਦਾ ਸਾਲਾ ਵਿਆਜ ਪਾ ਪੈਣਾ, ਨੇੜੇ ਆ ਕੇ ਦੇਖੂਗੇ।
ਹਾਂ, ਨੇੜੇ ਦੇਖਦੇ ਆ।
ਮਹੀਨਾ ਕੁ ਪਹਿਲਾਂ।
ਕਹਿੰਦਾ ਫੇਰ ਦੇਖੀਂ ਯਾਰ, ਜੀਰੀ ਦਾ ਸੀਜ਼ਨ ਆਉਣਾ ਨਾ, ਵੀ ਦੇਖਿਆ ਵੀ 10 ਕੁ ਦਿਨ ਤੱਕ ਜੀਰੀ ਆ।
ਹਾਂ।
ਕਹਿੰਦਾ ਫੇਰ ਦੇਖੀਂ ਤੇ ਕਿੱਕਣਾ ਆਉਣਾ।
ਆਓ ਫਿਰ।
ਫੇਰ ਭੀੜ ਹੁੰਦੀ ਆ। ਹਲੇ ਤਾਂ ਨਾਰਮਲ ਤਾਂ ਉੱਥੇ। ਚੱਲ ਠੀਕ ਆ ਫਿਰ, ਚਲੋ ਠੀਕ ਆ ਜੀ, ਮਿਲਦੇ ਆ ਫਿਰ ਜਦ ਲਈ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਓਕੇ ਓਕੇ।